ਕਿਸਾਨੀ ਸੰਕਟ ਤੇ ਸਰਕਾਰਾਂ ਦਾ ਰਵੱਈਆ ਜਿਹੜਾ ਲਗਾਤਾਰ ਚੱਲ ਰਿਹਾ ਹੈ, ਗਵਰਨਮੈਂਟ ਆਫ ਇੰਡੀਆ ਹੋਵੇ ਜਾਂ ਪੰਜਾਬ ਸਰਕਾਰ ਹੋਵੇ, ਦੋਨਾਂ ਨਾਲ ਸੰਬੰਧਿਤ ਸਮੱਸਿਆਵਾਂ ਵੀ ਨੇ ਕਿਸਾਨੀ ਦੀਆਂ। ਤੇ ਕੇਵਲ ਇਹ ਨਹੀਂ ਕਿ ਦੋ ਫੋਰਮਾਂ ਦਾ ਜਿਹੜਾ ਚੱਲ ਰਿਹਾ ਸੀ, ਜਿਹੜਾ ਕਹਿੰਦੇ ਸੀ ਗਵਰਨਮੈਂਟ ਆਫ ਇੰਡੀਆ ਖਿਲਾਫ ਹੈ, ਮੇਨ ਮੰਗ ਕੱਲੀ ਸਾਡੇ ਉੱਥੇ ਮੇਨਲੀ ਉਭਾਰੀ ਗਈ ਸੀ ਕਿ ਲੀਗਲ ਗਰੰਟੀ ਦਾ ਸਵਾਲ ਹੋਵੇ, ਪਰ ਉਦੋਂ ਬਿਨਾਂ ਵੀ ਨੇ। ਉਦੋਂ ਬਿਨਾਂ ਇੱਕ ਸਭ ਤੋਂ ਬੜਾ ਮੁੱਦਾ ਤਾਂ ਇਹ ਵੀ ਹੈ ਸਗੋਂ ਕਿ ਜਿਹੜਾ ਕਿਸੇ ਇਕੱਠੇ ਹੋਣ ਦਾ ਸ਼ਾਂਤਮਈ ਤਰੀਕੇ ਨਾਲ ਹੱਕ, ਧਰਨਾ ਦੇਣ ਦਾ ਹੱਕ, ਕਿਸੇ ਜਗ੍ਹਾ ਤੇ ਕੋਈ ਗੱਲ ਕਰਨ ਦਾ ਹੱਕ, ਇਹ ਵੀ ਜਦੋਂ ਹਟਾ ਦਿੱਤੇ ਜਾਣ ਜਾਂ ਇਹਨੂੰ ਕੱਟ ਦਿੱਤਾ ਜਾਵੇ ਤਾਂ ਅਗਲੀਆਂ ਗੱਲਾਂ ਤਾਂ ਮੰਗਾਂ ਉਹ ਤੋਂ ਬਾਅਦ ਦੇ ਸਵਾਲ ਹੁੰਦੇ ਨੇ। ਇਹਨਾਂ ਸਾਰੇ ਮਾਮਲਿਆਂ ਤੇ, ਕਿਸਾਨ ਮੂਵਮੈਂਟ ਦੇ ਮਾਮਲੇ ਦੇ ਵਿੱਚ ਵੀ ਤੇ ਭਵਿੱਖ ਦੇ ਮਾਮਲੇ ਦੇ ਉੱਤੇ ਵੀ ਗੱਲ ਕਰਾਂਗੇ। ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ। ਬਹੁਤ ਬਹੁਤ ਸਵਾਗਤ ਹੈ ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ ਜੀ ਹਮੀਰ ਜੀ।
ਉਗਰਾਹਾਂ ਸਾਹਿਬ, ਇੱਕ ਤਾਂ ਜਨਰਲ ਗੱਲਾਂ ਨੇ, ਮੰਗਾਂ ਵੀ ਕਾਫੀ ਲੋਕਾਂ ਨੂੰ ਪਤਾ ਹੀ ਨੇ ਕਿ ਕਿਸਾਨੀ ਦੀਆਂ ਮੇਜਰ ਮੰਗਾਂ ਨੇ ਤੇ ਕਿਸਾਨ ਇਹੀ ਡਿਮਾਂਡ ਕਰ ਰਹੇ ਨੇ ਕਿ ਸਾਨੂੰ ਓਨੇ ਜੋਗਾ ਤਾਂ ਦਿਓ ਜੋ ਸਾਡਾ ਹੱਕ ਬਣਦਾ, ਬਾਕੀ ਦੀਆਂ ਗੱਲਾਂ ਤਾਂ ਬਾਅਦ ਦੇ ਵਿੱਚ। ਹੁਣ ਲੋਕਾਂ 'ਚ ਇੱਕ ਪਰਸੈਪਸ਼ਨ ਗੇਮ ਇਹ ਚਲਾਤੀ ਉਹਨਾਂ ਨੇ, ਦੇਖੋ ਤੁਹਾਡੇ ਰਸਤੇ ਖੁਲਾਤੇ। ਆਹ ਟੀਵੀ ਚੈਨਲ ਵਪਾਰੀਆਂ ਨੂੰ ਵੀ ਬੁਲਾ ਰਹੇ ਨੇ, ਸਾਰੇ ਵਪਾਰੀ ਕਹਿੰਦੇ ਹਾਂਜੀ ਦੇਖੋ ਜੀ ਇਹਦੇ ਨਾਲ ਤਾਂ ਪੰਜਾਬ ਦਾ ਵਿਕਾਸ ਐ ਹੋ ਗਿਆ ਸੀ, ਬਾਕੀ ਹੋ ਗਿਆ ਸੀ, ਤੇ ਦਿੱਲੀ ਤੇ ਕੀ ਅਸਰ ਪੈਣਾ ਹੈ, ਤੇ ਖੁੱਲ ਗਿਆ ਤਾਂ ਚੰਗਾ ਹੈ। ਪਰ ਜਿਹੜੀ ਦੂਜੀ ਬਹਿਸ ਹੁੰਦੀ ਹੈ, ਡਿਬੇਟ ਹੁੰਦੀ ਹੈ ਕਿ ਪੰਜਾਬ ਦਾ ਵਿਕਾਸ ਕੇਵਲ ਧਰਨੇ ਦੌਰਾਨ ਰੁਕੀਆਂ ਗੱਲਾਂ ਦੇ ਨਾਲ ਹੀ ਪਿੱਛੇ ਰਹਿ ਗਏ ਜਾਂ ਸਾਡੇ ਸਿਆਸਤਦਾਨ ਦਾ, ਸਾਡੀ ਬਿਊਰੋਕ੍ਰੇਸੀ ਦਾ ਕੋਈ ਯੋਗਦਾਨ ਸੀ? ਸਾਡੇ ਪਾਣੀ ਗੰਧਲੇ ਕਿਵੇਂ ਹੋ ਗਏ, ਉਹ ਕਿਸਾਨੀ ਨੇ ਕੀਤੇ, ਜਾਂ ਜੇ ਬਾਕੀ ਦੇ ਜਿਹੜੇ ਮਾਮਲੇ, ਸਾਡੇ ਪੜ੍ਹਾਈ ਨਹੀਂ ਰਹੀ, ਉਜੜ ਰਹੀ ਹੈ, ਫੋਰਸ ਦੇ ਤੌਰ ਤੇ ਬੱਚੇ ਬਾਹਰ ਜਾ ਰਹੇ ਨੇ, ਨਸ਼ੇ ਦੀ ਦਲਦਲ 'ਚ ਫਸ ਰਹੇ ਨੇ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਸਾਰਾ ਕੁਝ ਹੀ ਕਿਸਾਨੀ ਤੇ ਸੁੱਟਿਆ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਨੂੰ ਕਾਊਂਟਰ ਕਿਵੇਂ ਕਰਦੀ ਹੈ ਕਿਸਾਨੀ, ਜਾਂ ਕਿਵੇਂ ਕਾਊਂਟਰ ਜਵਾਬ ਜਦੋਂ ਦੇਣ ਦੀ ਲੋੜ ਹੈ ਤਾਂ ਕਿਵੇਂ ਜਥੇਬੰਦੀਆਂ ਦੇ ਰਹੀਆਂ ਨੇ ਜਾਂ ਦੇਣਗੀਆਂ ਆਉਣ ਵਾਲੇ ਦਿਨਾਂ 'ਚ?
ਅਸਲ ਵਿੱਚ ਹਮੀਰ ਜੀ, ਇਹ ਨਾ ਜਦੋਂ 2020 ਦੇ ਵਿੱਚ ਕਿਸਾਨੀ ਮੂਵਮੈਂਟ ਉੱਠੀ ਆ, ਉਦੋਂ ਮੋਦੀ ਨੂੰ ਕੋਈ ਧਿਰ ਚੈਲੰਜ ਕਰਨ ਵਾਲੀ ਸੀ ਜਿਹੜੀਆਂ ਹਾਲਤਾਂ ਦੇ ਵਿੱਚ ਇਹ ਮੂਵਮੈਂਟ ਉੱਠੀ, ਤੇ ਜਿੱਡਾ ਵੱਡਾ ਇਹਨੂੰ ਲੋਕਾਂ ਦਾ ਸਮਰਥਨ ਮਿਲ ਗਿਆ, ਜਿੰਨੀ ਵਿਦੇਸ਼ਾਂ ਦੇ ਵਿੱਚ ਇਹਦੀ ਲੱਲਾ ਲੱਲਾ ਹੋ ਗਈ, ਉਹਦੇ ਨਾਲ ਮੋਦੀ ਨੂੰ ਉਹ ਫੈਸਲਾ ਵਾਪਸ ਲੈਣਾ ਪੈ ਗਿਆ, ਇੱਕ ਨਮੋਸ਼ੀ ਝੱਲਣੀ ਪਈ। ਉਦੋਂ ਤੋਂ ਲੈ ਕੇ ਹੁਣ ਤੱਕ ਇਹਨੂੰ ਕਿਸਾਨ ਲਹਿਰ ਇਹ ਰੜਕ ਰਹੀ ਹੈ। ਇਹ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਇਹਨੂੰ ਤੋੜਨ ਦੀ ਖਾਤਰ। ਦੋ ਤਿੰਨ ਫੋਰਮ ਬਣੇ ਨੇ, ਤੋੜਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ, ਵਿੱਚ ਕਿਸੇ ਦੇ ਸਮਝ ਆਈ, ਕਿਸੇ ਦੇ ਨਹੀਂ ਆਈ। ਕਿਸਾਨਾਂ ਨੂੰ ਪਾੜਨ ਦੀ ਖਾਤਰ, ਕਿਸਾਨਾਂ ਨੂੰ ਬਦਨਾਮ ਕਰਨ ਦੀ ਖਾਤਰ ਇਸ ਮੋਰਚੇ ਦੇ ਨਾਲ ਦੇਖੋ, ਸਾਲ ਭਰ ਮੋਰਚਾ ਦਿੱਲੀ ਰੋਕ ਕੇ ਰਿਹਾ, ਵੱਡੀ ਇੰਡੀਆ ਦੀ ਰਾਜਧਾਨੀ ਤੇ ਇੱਕ ਸਾਲ ਬੈਠੇ ਰਹੇ। ਉਦੋਂ ਕਦੇ ਸਵਾਲ ਨਹੀਂ ਉੱਠਿਆ ਵੀ ਇਹ ਸੜਕਾਂ ਤੇ ਇੱਕ ਸਾਲ ਦੇ ਬੈਠੇ ਨੇ, ਇਹਨਾਂ ਨੂੰ ਕਾਹਤੋਂ ਨਹੀਂ ਉਠਾਇਆ ਜਾਂਦਾ। ਉਦੋਂ ਤਾਂ ਕੋਈ ਵਿਕਾਸ ਨਹੀਂ ਰੁਕਿਆ, ਉਦੋਂ ਕਿਸੇ ਵਪਾਰੀ ਨੂੰ ਚਿੰਤਾ ਨਹੀਂ ਹੋਈ, ਇੱਕ ਸਾਲ ਭਰ ਬੈਠੇ ਰਹੇ।
ਕਿ ਇਹਦੇ 'ਚ ਕਿਉਂਕਿ ਰੋਕਿਆ ਉੱਥੇ ਦਿੱਲੀ ਸਰਕਾਰ ਨੇ ਸੀ, ਇੱਥੇ ਹਰਿਆਣਾ ਸਰਕਾਰ ਨੇ ਬੰਨ੍ਹ ਮਾਰਿਆ ਹੋਇਆ ਸੀ, ਤੇ ਇੱਥੇ ਹਰਿਆਣਾ ਸਰਕਾਰ ਤੇ ਕੋਈ ਸਵਾਲ ਨਹੀਂ ਉੱਠਿਆ ਵੀ ਹਰਿਆਣਾ ਸਰਕਾਰ ਨੇ ਕਿਉਂ ਕੰਧਾਂ ਕੱਢੀਆਂ ਨੇ, ਚਲੋ ਕਿਸਾਨ ਤਾਂ ਬੈਠੇ ਨੇ, ਤੁਸੀਂ ਦਿੱਲੀ ਕਿਉਂ ਨਹੀਂ ਜਾਣ ਦਿੱਤੇ, ਇਹ ਸਵਾਲ ਨਹੀਂ ਕਦੇ ਉੱਠਿਆ। ਇਹ ਸੜਕਾਂ ਰੋਕ ਕੇ ਬਹਿ ਗਏ, ਇਹਨਾਂ ਦੇ ਕਰਕੇ ਹੀ ਵਿਕਾਸ ਰੁਕ ਗਿਆ। ਜਿਹਨੇ ਵਿਕਾਸ ਤਾਂ ਡੁੱਲ ਡੁੱਲ ਪੈਂਦਾ ਸੀ, ਵਿਕਾਸ ਤਾਂ ਸਿਰਫ ਅਜੇ ਹੁਣ ਸੜਕਾਂ ਖੁੱਲ ਗਈਆਂ, ਕਿੰਨਾ ਕੁ ਵਿਕਾਸ ਹੋ ਜਾਣਾ ਦੇਖ ਲਾਂਗੇ, ਉਹ ਵੀ ਪਤਾ ਲੱਗ ਜਾਣਾ। ਚੱਲ ਇੱਕ ਗੱਲ ਠੀਕ ਹੈ ਵੀ ਵਪਾਰੀਆਂ ਨੂੰ ਇਹਦੇ ਚ ਹਰਜੇ ਮਰਜੇ ਹੋਏ ਨੇ, ਕੱਲ ਨੂੰ ਐ ਨਹੀਂ ਰੱਦ ਨਹੀਂ ਕੀਤਾ ਜਾ ਸਕਦਾ ਵੀ ਉਹਨਾਂ ਨੂੰ ਨੁਕਸਾਨ ਹੋਇਆ, ਯਾਤਰੀਆਂ ਨੂੰ ਵੀ ਨੁਕਸਾਨ ਤਾਂ ਹੋਇਆ, ਝੱਲਣਾ ਪਿਆ, ਦੂਜੇ ਰਾਹਾਂ ਵਿੱਚ ਦੀ ਜਾਣਾ ਪਿਆ ਜਦੋਂ ਸੜਕ ਰੁਕਦੀ ਹੈ, ਉਹਦੇ ਨਾਲ ਕੁਝ ਹਿੱਸਿਆਂ ਤੇ ਪੈਂਦਾ ਪ੍ਰਭਾਵ, ਇਹ ਗੱਲ ਨੂੰ ਕੋਈ ਰੱਦ ਨਹੀਂ ਕੀਤੀ ਜਾਂਦੀ। ਪਰ ਨਾਲ ਦੀ ਨਾਲ ਇਸ ਤਰ੍ਹਾਂ ਦੇ ਕੋਈ ਨੈਰੇਟਿਵ ਸਿਰਜਣਾ ਕਿ ਇਹ ਤਾਂ ਬਹੁਤ ਵੱਡਾ ਇੱਕ ਮੋਰਚਾ ਲੱਗਿਆ ਹੋਇਆ ਸੀ ਜਿਹੜਾ ਦੁਸ਼ਮਣਾਂ ਦਾ, ਜਿਹੜਾ ਸਰਕਾਰ ਨੇ ਜਿੱਤ ਦਾ ਜਸ਼ਨ ਮਨਾਉਣ ਵਾਲੀ ਗੱਲ ਕਰਕੇ ਬਹੁਤ ਵੱਡੇ ਹਿੱਸੇ ਨੂੰ ਆਪਦੇ ਕਲਾਵੇ 'ਚ ਲੈ ਕੇ ਜਿਹੜਾ ਇੱਕ ਦੁਸ਼ਮਣ ਪਾਰਟ ਸੀ ਉਹਨੂੰ ਪਾਸੇ ਕਰ, ਯਾਨੀ ਕਿਸਾਨਾਂ ਨੂੰ ਉਹ ਘੇਰੇ 'ਚ ਲਿਆਂਦਾ। ਉਧਰਲੇ ਪਾਸੇ ਜਾਨੀ ਘੇਰੇ 'ਚ ਵੀ ਇਸ ਰੂਪ ਵਿੱਚ ਲਿਆਂਦਾ ਵੀ ਪਹਿਲਾਂ ਗੱਲਬਾਤ ਦੀ ਮਾਹੌਲ ਰੱਖਿਆ ਗਿਆ, ਡੇਟ ਰੱਖੀ ਗਈ, ਨੈਰੇਟਿਵ ਸਿਰਜਿਆ ਗਿਆ ਵੀ 19 ਤਰੀਕ ਨੂੰ ਤਾਂ ਗੱਲ ਨਿਬੜ ਹੀ ਜਾਣੀ ਹੈ। ਕਿਸਾਨਾਂ ਦੇ ਵੱਲੋਂ ਵੀ ਆਉਣ ਲੱਗ ਗਿਆ ਵੀ ਅੱਜ ਤਾਂ ਸਾਡਾ ਫੈਸਲਾ ਹੀ ਹੋ ਜਾਣਾ। ਉਹਨਾਂ ਦੀ ਵੀ ਸ਼ਾਇਦ ਹੋ ਸਕਦਾ ਮਾਨਸਿਕਤਾ ਬਣੀ ਹੋਈ ਵੀ ਚੱਲ ਜੇ ਜਿਹਾ ਜਿਹਾ ਵੀ ਹੋਇਆ ਸਮਝੌਤਾ ਲੈ ਕੇ ਤੁਰ ਜਾਗੇ। ਪਰ ਹੋਇਆ ਇਹ ਵੀ ਕੇਂਦਰ ਦੇ ਮੰਤਰੀਆਂ ਨੇ ਤਾਂ ਮੇਰੇ ਖਿਆਲ ਪਹੁੰਚੇ ਨਹੀਂ ਇੱਥੇ, ਉਹ ਤਾਂ ਉਧਰੋਂ ਹੀ ਮੀਟਿੰਗ ਉਹਨਾਂ ਨੇ 4 ਮਈ ਦੀ ਕਰਤੀ, ਤੇ ਇਹਨਾਂ ਨੇ ਇਹਨਾਂ ਨੂੰ ਉਹ ਮੀਟਿੰਗ ਦੇ ਵਿੱਚ ਬੁਲਾ ਕੇ ਇਹਨਾਂ ਨੂੰ ਉਸ ਬਹਾਨੇ ਬੁਲਾ ਕੇ ਸਾਰੀ ਲੀਡਰਸ਼ਿਪ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਜਿਆਂ ਤੋਂ ਘਰਾਂ ਨੂੰ ਭੇਜ ਕੇ ਗੱਡੀਆਂ ਗੁੱਡੀਆਂ 'ਚ ਲੱਦ ਕੇ ਕਿਵੇਂ ਲੈ ਕੇ ਗਏ ਆ ਉਹ ਸਾਰਾ। ਅੱਜ ਉਹਨਾਂ ਦਾ ਸਮਾਨ ਸਮੂਨ ਉਹਨਾਂ ਦੇ ਹਵਾਲੇ ਕੀਤਾ ਕਿ ਨਹੀਂ ਕੀਤਾ, ਜੇ ਹੋ ਗਿਆ ਕਿ ਨਹੀਂ ਹੋ ਗਿਆ। ਯਾਨੀ ਕਿ ਇਸ ਤਰ੍ਹਾਂ ਦਾ ਵਾਤਾਵਰਨ, ਇਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਵੀ ਜਿਹੜਾ ਨੁਕਸਾਨ ਹੁਣ ਤੱਕ ਹੋਇਆ ਕਿਸਾਨਾਂ ਨੇ ਕੀਤਾ ਇੱਥੇ, ਨਹੀਂ ਤਾਂ ਵਿਕਾਸ ਬਹੁਤ ਡੁੱਲ ਡੁੱਲ ਪੈਂਦਾ ਸੀ। ਤੇ ਇਹਦੇ ਪਿਛਲੇ ਪਾਸੇ ਹੋ ਸਕਦਾ ਲੁਧਿਆਣੇ ਦੀ ਚੋਣ ਦਾ ਵੀ ਇੱਕ ਕਾਰਨ ਹੋਵੇ, ਤੇ ਦੋ ਬੀਜੇਪੀ ਦਾ ਮਨੋਰਥ ਹੈ ਕਿਸਾਨ ਮੂਵਮੈਂਟ ਜਿਹੜੀ ਬਹੁਤ ਵੱਡੀ ਮੂਵਮੈਂਟ ਸੀ, ਜਿਹੜੀ ਰੜਕ ਰਹੀ ਸੀ ਉਹਨਾਂ ਨੂੰ ਵੀ ਇਹਦਾ ਜੱਕ ਕਿਵੇਂ ਭੰਨੀਏ, ਇਹਨੂੰ ਤੋੜ ਕਿਵੇਂ ਦਈਏ। ਉਧਰਲੇ ਪਾਸੇ ਉਹ ਆਪਦੀ ਪਾਲਿਸੀ ਦੇ ਵਿੱਚ ਵੀ ਕਾਮਯਾਬ ਹੋਏ ਨੇ। ਤੇ ਭਗਵੰਤ ਮਾਨ ਦਾ ਇਹ ਸਰਦਾ ਹੈ ਕਿ ਵਪਾਰੀ ਤਬਕਾ ਲੁਧਿਆਣੇ 'ਚ ਵੱਡੀ ਪੱਧਰ ਤੇ ਹੈ, ਉਹ ਚੋਣ ਉਹਨਾਂ ਨੇ ਜਿੱਤਣੀ ਹੈ, ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਇਸ ਮੂਵਮੈਂਟ ਦੇ ਸਿਰ ਤੇ ਵੀ ਉਹਨੇ ਵੋਟਾਂ ਲੈਣੀਆਂ ਹੁਣ, ਇਹ ਵੀ ਮਨੋਰਥ ਉਹਨਾਂ ਦਾ ਹੋ ਸਕਦਾ।
ਤੇ ਜਿਹੜਾ ਇੱਕ ਗੱਲ ਸੀ, ਜਦੋਂ SKM ਤੇ ਤੁਸੀਂ ਇੱਕ ਕਾਲ 5 ਤਰੀਕ ਦੀ ਦਿੱਤੀ ਸੀ, ਉਦੋਂ ਫੜੋ ਫੜੀ ਹੋ ਗਈ, ਲੀਡਰਸ਼ਿਪ ਫੜ ਲਈ, ਸਾਰਾ ਕੁਝ ਉਹ ਪ੍ਰੋਜੈਕਟ ਫੇਲ ਕਰਤਾ ਕਿ ਨਹੀਂ ਆ ਸਕੇ 5 ਤਰੀਕ ਨੂੰ ਕਿਸਾਨ। ਸ਼ਾਇਦ ਉਹਦੇ ਚੋਂ ਜ਼ਿਆਦਾ ਉਤਸ਼ਾਹਤ ਹੋ ਕੇ ਕਿਹਾ ਵੀ ਇਹ ਤਾਂ ਥੋੜੇ ਬੰਦੇ ਬੈਠੇ ਨੇ ਤੇ ਇਹਨਾਂ ਨੂੰ ਵੀ ਚੱਕ ਲੈਂਦੇ ਆ ਉਸੇ ਮਾਮਲੇ ਦੇ ਵਿੱਚ।
ਤੇ ਉਹ ਵੀ ਇੱਕ ਕਾਰਨ ਉਧਰ ਨੂੰ ਗਿਆ ਜਿਹੜਾ ਬੁਲਡੋਜ਼ਰ ਦੇ ਐਂਗਲ ਤੋਂ ਵੀ ਇੱਕ ਵਾਰ ਮੈਂ ਦਿਖਾਵਾਂ ਤਾਕਤਵਰ ਚੀਫ ਮਿਨਿਸਟਰ ਕੀ ਹੁੰਦਾ ਹੈ ਜਾਂ ਤਾਕਤਵਰ ਸਰਕਾਰ ਕਿਹਨੂੰ ਕਹਿੰਦੇ ਨੇ, ਤੇ ਪੁਲਿਸ ਦੇ ਰਾਹੀਂ ਮੈਂ ਆਪਣਾ ਸਾਬਤ ਕਰਨਾ ਕਿ ਅਸੀਂ ਕੋਈ ਜਿਹੜਾ ਇਹ ਕਹਿੰਦੇ ਲਾਅ ਐਂਡ ਆਰਡਰ the situation ਖਰਾਬ ਹੋ ਗਈ ਜੀ, ਬਾਕੀ ਹੋ ਗਿਆ। ਤਾਂ ਇਹ ਵੀ ਇੱਕ ਗੱਲ ਗਈ ਹੈ ਕਿ ਕਿਸਾਨ ਮੂਵਮੈਂਟ ਦਾ ਜਿਹੜਾ ਇੱਕ ਰੁਤਬਾ, ਇੱਕ ਔਰਾ ਜਿਹੜਾ ਇਹ ਸੀ ਨਾ ਵੀ ਐਵੇਂ ਸਰਕਾਰ ਨਹੀਂ ਕਰ ਸਕਦੀ ਕਿਸਾਨਾਂ ਨਾਲ, ਜਥੇਬੰਦਕ ਧਿਰ ਇਹ ਧਿਰ ਹੈਗੀ ਹੈ ਔਰ ਉਹਦਾ ਇੱਕ ਆਪਣਾ ਜਲਵਾ ਹੈ, ਐਦਾਂ ਇੱਕ ਵੱਡਾ ਅੰਦੋਲਨ ਲੜ ਕੇ ਆਈ ਹੈ। ਤੇ ਇਹਨੂੰ ਡੈਮੇਜ ਤਾਂ ਇੱਕ ਲੈਵਲ ਦਾ ਉਹ ਤਾਂ ਖੁਸ਼ੀਆਂ ਮਨਾ ਰਹੇ ਨੇ ਕਿ ਅਸੀਂ ਡੈਮੇਜ ਕਰਤਾ ਜੀ, ਐਡਾ ਕੁਝ ਨਹੀਂ। ਦੇਖੋ ਜੀ, ਅਮਿਤ ਸ਼ਾਹ ਨੂੰ ਵੀ ਕਹਿ ਰਹੇ ਨੇ ਵੀ ਅਸੀਂ ਨਿਬੇੜ ਲਿਆ ਜੀ ਕੰਮ ਤੁਹਾਡਾ, ਐਡਾ ਕੋਈ ਬੜੀ ਗੱਲ ਨਹੀਂ ਹੈ, ਤੇ ਆਪਦੇ ਆਪ ਤਾਂ ਕੱਛਾਂ ਵਜਾ ਹੀ ਰਹੇ ਨੇ ਉਹ।
ਦੇਖੋ, ਇਹ ਤਾਂ ਮਤਲਬ ਇਸ ਗੱਲ ਨੂੰ ਤਾਂ ਰੱਦ ਨਹੀਂ ਕੀਤਾ ਜਾ ਸਕਦਾ ਵੀ ਕਿਸਾਨਾਂ ਦੀ ਭਾਵੇਂ ਕਿੰਨੀਆਂ ਸਿਰ ਜੋੜ ਕੇ ਨੇ ਜਥੇਬੰਦੀਆਂ ਵੱਡੀਆਂ ਹੋਈਆਂ ਨੇ, ਜੇ ਡੈਮੇਜ ਕਰਨ ਤੇ ਆ ਜਾਂਦੀ ਤਾਂ ਕੇਂਦਰ ਵਾਲੀ ਸਰਕਾਰ ਕਿਹੜਾ ਨਹੀਂ ਸੀ ਕਰ ਸਕਦੀ। ਰੌਲਾ ਤਾਂ ਇਹ ਹੈ ਵੀ ਇਸ ਨੂੰ ਡੈਮੇਜ ਕਰਨ ਵਾਲੇ ਇਹਨਾਂ ਦੇ ਸਿਆਸੀ ਨੁਕਸਾਨ ਤੇ ਸਿਆਸੀ ਫਾਇਦੇ ਕਿੰਨੇ ਕੁ ਹੋਣਗੇ, ਰੌਲਾ ਇਸ ਗੱਲ ਤੇ ਹੈ ਨਾ ਜੀ। ਇਹ ਤਾਂ ਹੁਣ ਅੱਗੇ ਸਮਾਂ ਨੇ ਦੱਸਣਾ ਹੈ ਕਿ ਇਸ ਮੂਵਮੈਂਟ ਨੂੰ ਕਿੰਨਾ ਕੁ ਹੰਗਾਰਾ ਮਿਲਦਾ, ਇਸ ਵਕਤ ਨੂੰ ਲੋਕ ਕਿਵੇਂ ਸਾਂਭਦੇ ਆ, ਇਹਨੂੰ ਜਥੇਬੰਦੀਆਂ ਕਿਵੇਂ ਇਹਨੂੰ ਸੈੱਟ ਕਰਦੀਆਂ ਨੇ ਆਪਣੇ ਆਪ ਦੇ ਵਿੱਚ, ਮਾਰਾਂ ਧਾੜਾਂ ਖਾ ਕੇ ਇਕੱਠੇ ਹੁੰਦੇ ਆ ਕਿ ਨਹੀਂ ਹੁੰਦੇ। ਕਈ ਵਾਰੀ ਬਹੁਤ ਸਾਰੀ ਮੱਤ ਨੇ ਜਿਹੜੀ ਆਪ ਨੂੰ ਨਹੀਂ ਔੜਦੀ, ਉਹ ਦੁਸ਼ਮਣ ਦਬਾ ਦਿੰਦਾ ਹੁੰਦਾ। ਯਾਨੀ ਜਦੋਂ ਐ ਚਾਰੇ ਪਾਸਿਓਂ ਮਾਰਾਂ ਪੈਣਗੀਆਂ, ਹੁਣ ਸਾਡੇ ਤੇ ਪੈਣਗੀਆਂ, ਉਹਨਾਂ ਤੇ ਪੈਂਦੀਆਂ ਨੇ। ਇਹ ਸ਼ੁਰੂ ਤਾਂ ਇੱਧਰੋਂ ਹੋਇਆ। ਇੱਥੋਂ ਭਗਵੰਤ ਮਾਨ ਨੇ ਤਾਂ ਪਹਿਲੇ ਹੀ ਮਨ ਬਣਾਇਆ ਹੋਇਆ ਸੀ ਵੀ ਕਿਸਾਨ ਮੂਵਮੈਂਟ ਨਾਲ ਇਹ ਇੱਕੋ ਇਹ ਜਿਹੜਾ ਸਿਰਜਿਆ ਹੋਇਆ ਇੱਕ ਇਹ ਸਕੀਮ ਲੱਗਦੀ ਹੈ ਸਾਨੂੰ ਤਾਂ ਇਹ ਕਿ ਭਗਵੰਤ ਮਾਨ ਦਾ ਬੋਲਣਾ, ਜੇ ਜਾਓ ਜਿਹੜਾ ਕੁਝ ਕਰਨਾ ਕਰ ਲਓ, ਵਿੱਚੋਂ ਟੁੱਟ ਤੋੜ ਕੇ ਗੱਲ ਆ ਜਾਣੀ। ਤੇ ਉਧਰੋਂ ਇੱਕ ਪੱਤਰਕਾਰ ਦਾ ਇਸ ਮੂਵਮੈਂਟ ਨੂੰ ਪੂਰੀ ਪਲਾਨ ਨਾਲ ਐ ਖੱਡੇ 'ਚ ਤਾਰਨਾ, ਪੂਰਾ ਨਿੰਦਣਾ ਵੀ ਇਹ ਐ ਨੇ, ਇਹ ਗੈਂਗਸਟਰ ਨੇ, ਇਹ ਤਾਲਿਬਾਨ ਨੇ, ਫਲਾਣਾ ਸਾਨੂੰ ਕਿੰਨਾ ਕੁਝ ਬੋਲੇ ਨੇ ਉਹ। ਉਧਰੋਂ ਨਵਰੀਤ ਬਿੱਟੂ ਨੇ ਕਿਹਾ ਵੀ ਜਦੋਂ ਅਸੀਂ 2027 ਚ ਅਸੀਂ ਆ ਗਏ, ਅਸੀਂ ਇਹਨਾਂ ਨੂੰ ਡਿਬਰੂਗੜ੍ਹ ਭੇਜ ਦਿਆਂਗੇ। ਯਾਨੀ ਇਹ ਸਕੀਮ ਮਥੀ ਹੋਈ ਸਕੀਮ ਹੈ, ਇਹ ਪਲਾਨ ਸੀ ਜੀ ਇਹਨਾਂ ਦੀ ਵੀ ਇਸ ਮੂਵਮੈਂਟ ਨੂੰ ਨਾ ਕਿਵੇਂ ਤੋੜਨਾ, ਕਿਵੇਂ ਇਹਨਾਂ ਦੇ ਤੇ ਕਟਕ ਚਾੜਨਾ, ਕਿਉਂਕਿ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਵੀ ਇਹ ਡਿੱਕਾ, ਗੈਸ ਲਾਈਨ ਪਾਈਪ ਦੇ ਵਿੱਚ ਵੀ ਇਹ ਡਿੱਕਾ, ਕਿਉਂਕਿ ਜੇ ਕੱਲ੍ਹ ਅਸੀਂ ਇੱਕ ਨਵੀਂ ਖੇਤੀ ਮੰਡੀ ਨੀਤੀ ਲਿਆਂਦੀ ਇਹਦੇ ਵਿੱਚ ਵੀ ਇਹ ਡਿੱਕਾ, ਕਿਉਂਕਿ ਹਰ ਗੱਲ ਜੋ ਕਾਰਪੋਰੇਟਾਂ ਦੇ ਪੱਖੀ ਇੱਥੇ ਲਾਗੂ ਕਰਦੇ ਨੇ, ਸਾਡੇ ਤੇ ਠੋਸਦੇ ਨੇ, ਉਹਦੇ ਵਿਰੋਧ ਕਰਨ ਵਾਲੀ ਮੁੱਖ ਤੌਰ ਤੇ ਤਾਕਤ ਕਿਸਾਨੀ ਬਚੀ ਹੈ। ਜੇ ਪਰਚੂਨ ਖੇਤਰ ਦੇ ਵਿੱਚ ਅਮਾਜ਼ੋਨ ਦੀ ਦਖਲਅੰਦਾਜ਼ੀ ਹੋਈ ਹੈ, ਉਹਦੇ ਵਿੱਚ ਵੀ ਕਿਸਾਨ ਮੂਵਮੈਂਟ ਕਹਿੰਦੀ ਹੈ ਵੀ ਤੁਹਾਡੀ ਡੀਮਾਰਟ ਤੇ ਫਲਿੱਪਕਾਰਟ ਵਰਗੀਆਂ ਵੱਡੀਆਂ ਕੰਪਨੀਆਂ ਪਰਚੂਨ ਖੇਤਰ ਨੂੰ ਖਾ ਜਾਣਗੀਆਂ। ਆ ਜਿਹੜੀਆਂ ਤੁਹਾਡੀਆਂ ਦੂਜੀ ਕੌਮੀ ਨੀਤੀ ਲਿਆਂਦੀ ਹੈ, ਇਹਨੇ ਖੇਤੀ ਵਪਾਰ ਨੂੰ ਖੇਤੀ ਨੂੰ ਕਿਵੇਂ ਕਰ ਦੇਣਾ। ਆ ਜਿਹੜਾ ਖੇਤੀ ਮੁਕਤ ਵਪਾਰ ਤੁਸੀਂ ਹੁਣ ਸਮਝੌਤਾ ਕਰ ਰਹੇ ਹੋ ਅਮਰੀਕਾ ਨਾਲ, ਉਹਨੇ ਕੀ ਕਰ ਦੇਣਾ। ਯਾਨੀ ਜੇ ਇਹਨਾਂ ਗੱਲਾਂ ਨੂੰ, ਇਹ ਨੀਤੀਆਂ ਨੂੰ, ਕਾਰਪੋਰੇਟ ਦੀਆਂ ਪੱਖੀ ਨੀਤੀਆਂ ਨੂੰ ਇੰਪਲੀਮੈਂਟ ਨਹੀਂ ਹੋਣ ਦਿੰਦੇ, ਲਾਗੂ ਨਹੀਂ ਹੋਣ ਦਿੰਦੇ, ਉਹਦੇ 'ਚ ਨਿੱਕਾ ਜਿਹਾ ਮੂਵਮੈਂਟ ਖੜੀ ਹੈ, ਤਾਂ ਉਹਨਾਂ ਵਾਸਤੇ ਜ਼ਰੂਰੀ ਆ ਵੀ ਇਹਦਾ ਗੜ੍ਹ ਭੰਨਣਾ, ਕਿਉਂਕਿ ਸਰਕਾਰ ਵਾਸਤੇ ਤਾਂ ਇਹ ਕੋਈ ਵੱਡੀ ਗੱਲ ਨਹੀਂ। ਜ਼ਬਰ ਕਰਨਾ ਤੇ ਜ਼ਬਰ ਨਾਲ ਦੱਬਣਾ ਵਕਤੀ ਹੋ ਸਕਦਾ ਇਹ, ਸਮਾਂ ਹੋ ਸਕਦਾ, ਕਿਸੇ ਟਾਈਮ ਦੱਬ ਸਕਦੇ ਨੇ ਇਹ, ਪਰ ਇਹ ਸਦਾ ਵਾਸਤੇ ਲਹਿਰਾਂ ਦੱਬ ਜਾਣ ਇਹ ਕਦੇ ਨਹੀਂ ਹੁੰਦਾ, ਕਿਉਂਕਿ ਇਹ ਤਾਂ ਜ਼ਬਰ ਕੋਈ ਅੱਜ ਦਾ ਨਹੀਂ, ਰਾਜੇ ਰੂਜਿਆਂ ਦਾ ਹੁੰਦਾ ਆ, ਪਹਿਲਾਂ ਤੋਂ ਸਦੀਆਂ ਲੰਘ ਗਈਆਂ। ਕਿਸਾਨ ਦੀ ਤਾਂ ਹਿੰਦੁਸਤਾਨ ਪੰਜਾਬ ਦੀ ਧਰਤੀ ਤਾਂ ਇਹ ਕੁਝ ਝੱਲਦੀ ਆਈ ਹੈ ਤੇ ਗਾਹਾਂ ਵੀ ਲੋਕ ਤਾਂ ਝੱਲਣਗੇ ਜੀ।
ਤੇ ਜਿਹੜਾ ਇਹ ਸਾਰੇ ਕੁਝ ਦੇ ਬਾਵਜੂਦ ਜਿਹੜਾ ਤੇ ਇੱਕ ਦਿਨ ਬਾਅਦ ਜਿਹੜਾ ਇਹ ਦੇਖਿਆ ਗਿਆ, ਕਿੰਨਾ ਕੁ ਰਿਸਪਾਂਸ ਤੁਸੀਂ ਦੇਖਦੇ ਹੋ ਕਿ ਲੋਕਾਂ 'ਚ ਗੁੱਸਾ ਹੈ, ਲੋਕ ਬਾਹਰ ਵੀ ਆਏ ਨੇ, ਤੁਹਾਡੀ ਉਮੀਦ ਮੁਤਾਬਕ ਦੇਖਿਆ ਗਿਆ ਆਏ ਨੇ, ਚਾਹੇ ਕਿਸੇ ਵੀ ਧਿਰ ਦੇ ਬੰਦੇ ਹੋਣ ਜਾਂ ਨਹੀਂ, ਕਿਹੋ ਜਿਹਾ ਤੁਸੀਂ ਅੰਦਾਜ਼ਾ ਤੁਹਾਡਾ ਕਿਹੋ ਜਿਹਾ?
ਦੇਖੋ, ਇੱਧਰ ਜਿੱਥੋਂ ਤੱਕ ਤਾਂ ਹੈਗੀ ਸਾਡੇ ਕੇਡਰ ਦੇ ਹਿੱਸਿਆਂ ਦੀ, ਕਿਸਾਨੀ ਕੇਡਰ ਦੇ ਹਿੱਸਿਆਂ ਦੀ, ਉਹਨਾਂ ਦੇ ਵਿੱਚ ਤਾਂ ਇਹ ਕਾਫੀ ਰੋਸ ਤਾਂ ਇਸ ਗੱਲ ਦਾ ਹੋਇਆ ਕਿ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਗੱਲ ਡੈਪੂਟੇਸ਼ਨ ਤੇ ਗਈ ਟੀਮ ਨੂੰ ਗੱਲਬਾਤ ਕਰਨ ਵਾਸਤੇ ਗੱਲ ਗਏ ਨੇ, ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ। ਇਹ ਤਰੀਕਾਕਾਰ ਤਾਂ ਬਿਲਕੁਲ ਹੀ ਨਿੰਦਣਯੋਗ ਹੈ। ਇਸ ਤਰ੍ਹਾਂ ਤਾਂ ਕੋਈ ਜਿਹੜੇ ਉਹ ਹਥਿਆਰਬੰਦ ਬਗਾਵਤਾਂ ਵੀ ਕਰਦੇ ਨੇ ਦੇਸ਼ਾਂ ਦੇ ਵਿੱਚ, ਉਹਨਾਂ ਨਾਲ ਵੀ ਜੇ ਕੋਈ ਸਰਕਾਰ ਗੱਲ ਚਲਾਉਂਦੀ ਹੈ, ਉਹਨਾਂ ਨਾਲ ਗੱਲਬਾਤ ਨੈਗੋਸ਼ੀਏਸ਼ਨ ਹੋਣ ਤੋਂ ਬਾਅਦ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ ਜਾਂਦਾ, ਗ੍ਰਿਫਤਾਰ ਤਾਂ ਉਹਨਾਂ ਨੂੰ ਵੀ ਨਹੀਂ ਕੀਤਾ ਜਾਂਦਾ। ਇਹ ਤਾਂ ਇੱਕ ਜਨਤਕ ਮੂਵਮੈਂਟ ਹੈ, ਜਨਤਕ ਜਥੇਬੰਦੀਆਂ ਨੇ, ਤੇ ਉਹਨਾਂ ਨੂੰ ਆਗੂਆਂ ਨੂੰ ਗ੍ਰਿਫਤਾਰ ਕਰਕੇ ਤੇ ਦੂਜਿਆਂ ਨੂੰ ਫਿਰ ਜਬਰੀ ਉੱਤੇ ਧਰਨਾ ਚੁਕਾਉਣ ਦੀ ਜਿਹੜੀ ਕਾਰਵਾਈ ਹੋਈ ਹੈ, ਯਾਨੀ ਇਹ ਤਾਂ ਹੈਗੀ ਨਿੰਦਣਯੋਗ ਹੀ। ਰੋਸ ਦਾ ਤਾਂ ਮਤਲਬ ਇਹ ਹੈ ਵੀ ਕੌਣ ਕਿੰਨਾ ਜੁੜਿਆ ਹੋਇਆ ਇਸ ਲਹਿਰ ਨਾਲ। ਹੁਣ ਜਿਵੇਂ ਸਾਡੀ ਜਥੇਬੰਦੀ ਨੇ ਅੱਜ 29 ਥਾਵਾਂ ਤੇ ਅਰਥੀਆਂ ਸਾੜੀਆਂ ਨੇ, ਤਕਰੀਬਨ ਪੰਜਾਬ ਦੇ ਵਿੱਚ 16-17 ਜ਼ਿਲ੍ਹਿਆਂ 'ਚ ਅਸੀਂ ਆਪਦਾ ਕੰਮ ਹੈ। ਹੋਰਾਂ ਜਥੇਬੰਦੀਆਂ ਨੇ ਵੀ ਅਰਥੀਆਂ ਸਾੜੀਆਂ ਨੇ। ਐਸਕੇਐਮ ਦੀਆਂ ਜਥੇਬੰਦੀਆਂ, ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਅੱਜ ਸਾੜੀਆਂ ਨੇ, ਉਹਨਾਂ 'ਚੋਂ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਕੱਲ੍ਹ ਨੂੰ ਸਾੜਨਾ। ਇਹ ਤਾਂ ਰੋਸ ਪ੍ਰਦਰਸ਼ਨਾਂ ਦੀ ਉਹਨਾਂ ਦੇ ਕੇਡਰ ਦੀ, ਕਿਸੇ ਜਥੇਬੰਦੀ ਦੀ ਚੇਤਨਾ ਦੀ ਕਿੰਨੀ ਕੁ ਚੇਤਨਾ ਹੈ ਕਿ ਮਤਲਬ ਜਦੋਂ ਸਾਥੀ ਜਥੇਬੰਦੀ ਤੇ ਕੋਈ ਅਟੈਕ ਹੁੰਦਾ ਹੈ, ਉਹਦੀ ਮਦਦ ਦੇ ਵਿੱਚ ਕਿਵੇਂ ਆਉਣਾ ਹੈ, ਕੌਣ ਸਾਡਾ ਸਾਥੀ ਹੈ, ਕੌਣ ਸਾਡਾ ਦੁਸ਼ਮਣ ਘੇਰੇ ਦੇ ਵਿੱਚ ਹੈ, ਕਿਹੜੀ ਸਾਡੀ ਜਮਾਤ ਦੇ ਨੁਮਾਇੰਦਗੀ ਕਰਨ ਵਾਲੇ ਨੇ, ਵਿਚਾਰ ਉਹਨਾਂ ਨਾਲ ਮਿਲਦੇ ਨੇ ਕਿ ਨਹੀਂ ਮਿਲਦੇ, ਫਿਰ ਵੀ ਉਹਨਾਂ ਨਾਲ ਨਿਭਣਾ ਕਿਵੇਂ ਹੈ ਤੇ ਖੜਨਾ ਕਿਵੇਂ ਹੈ, ਇਹ ਉਹਨਾਂ ਦੀ ਸਮਝਦਾਰੀ ਦਾ ਹੀ ਖੇਤਰ ਦੀ ਗੱਲ ਇਹ ਹੈਗੀ, ਉਨੀ ਕੁ ਤਾਂ ਉਹਦੇ ਚੋਂ ਨਿਕਲਦੇ ਨੇ। ਬਾਕੀ ਉਹਨਾਂ ਦੀ ਆਪਦੀ ਜਥੇਬੰਦੀਆਂ ਵੀ ਚੰਗੀਆਂ ਸੜਕਾਂ ਤੇ ਦਿਖੀਆਂ ਨੇ, ਅੱਜ ਆਈਆਂ ਨੇ, ਭਾਵੇਂ ਉਹਨਾਂ ਦਾ ਕੇਡਰ ਅਗਵਾਈ ਕਰਨ ਵਾਲਾ ਹਿੱਸਾ ਜਿਹੜਾ ਜ਼ਿਆਦਾਤਰ ਗ੍ਰਿਫਤਾਰ ਹੋ ਗਿਆ, ਇਸ ਕਰਕੇ ਉਹਦਾ ਅਸਰ ਤਾਂ ਪਿਆ।
ਤੇ ਉਸ ਦਿਨ ਚੀਫ ਮਿਨਿਸਟਰ ਨੇ ਤੁਹਾਨੂੰ ਸਾਰਿਆਂ ਨੂੰ, ਲੀਡਰਸ਼ਿਪ ਨੂੰ ਇਹ ਕਹਿ ਕੇ ਵੀ ਜੋ ਮਰਜ਼ੀ ਕਰਨਾ ਚਲੇ ਜਾਓ ਤੇ ਮੈਨੂੰ ਕਮਜ਼ੋਰ ਮਤ ਸਮਝੋ ਤੇ ਮੈਂ ਦਿਖਾਊਂਗਾ, ਫਿਰ ਉਹਨੇ ਆਪਣੀ ਤਾਕਤ ਦਿਖਾਈ।
ਪਰ ਹੁਣ ਤੁਹਾਨੂੰ ਗੱਲਬਾਤ ਦਾ ਸੱਦਾ ਵੀ ਦਿੱਤਾ ਹੈ ਕਿ ਇੱਕ ਵਾਰ ਖੇਤੀਬਾੜੀ ਮੰਤਰੀ ਦੁਬਾਰਾ ਗੱਲ ਕਰਨੀ ਚਾਹੁੰਦੇ ਨੇ, ਤੇ SKM ਕਿ ਤੁਸੀਂ ਉਸ ਗੱਲਬਾਤ ਦਾ ਹਿੱਸਾ ਬਣੋਗੇ ਹੋਣੀ, ਕਿਉਂਕਿ ਉਹ 26 ਤਰੀਕ ਦੇ ਕਰਕੇ ਹੀ ਹੈ।
ਹਾਂਜੀ।
ਵੈਸੇ ਤਾਂ ਤੁਸੀਂ ਗੱਲ ਕਹੀ ਸੀ ਚੀਫ ਮਿਨਿਸਟਰ ਨੂੰ ਉਦੋਂ ਕਿ ਜੇ ਅਸੀਂ ਧਰਨਾ ਰੱਖਿਆ ਤਾਂ ਤੁਸੀਂ ਬੁਲਾਇਆ, ਜਿਹਦੇ ਤੋਂ ਨਾਰਾਜ਼ ਹੋ ਗਏ। ਅੱਜ ਵੀ ਤਾਂ ਜੇ ਹੁਣ 26 ਤਰੀਕ ਰੱਖੀ ਹੈ ਤਾਂ ਬੁਲਾ ਰਹੇ ਨੇ, ਤੇ ਜੇ ਇਹ ਗੱਲ ਤਾਂ ਫੇਰ ਹੀ ਤਾਂ ਹੀ ਹੈ, ਨਹੀਂ ਜੇ 26 ਨਾ ਹੁੰਦੀ ਤਾਂ ਕਦ ਲਈ ਬੁਲਾਉਂਦੇ?
ਹੂੰ
ਤੁਹਾਨੂੰ ਬੁਲਾਇਆ ਗਿਆ ਤੇ ਕੋਈ ਫੈਸਲਾ ਹੋਇਆ, ਮਤਲਬ ਜਾ ਰਹੇ ਹੋ ਸਾਰੇ ਮੀਟਿੰਗ ਦੇ ਵਿੱਚ ਤਾਂ ਗੱਲਬਾਤ ਲਈ ਜਾਓਗੇ?
ਹੂੰ। ਦੇਖੋ, ਮੈਨੂੰ ਤਾਂ ਹੁਣ ਤੱਕ ਕੋਈ ਪਤਾ ਨਹੀਂ ਸੀ ਵੀ ਕੋਈ ਬੁਲਾਇਆ ਬੁਲਾਇਆ, ਤੁਹਾਡੇ ਦਿਨ ਪਤਾ ਲੱਗਿਆ ਵੀ ਕੋਈ ਆਈ ਹੈ ਗੱਲ। ਮੈਂ ਤਾਂ ਜੇ ਹੁਣੇ ਹੀ ਅਸੀਂ ਅੱਜ ਪਟਿਆਲੇ ਮੀਟਿੰਗ ਕੀਤੀ ਹੈ, ਇਕੱਠੇ ਸੀਗੇ ਸਾਥੀ। ਇਹ ਤਾਂ ਕੋਈ ਸੰਭਾਵਨਾ ਨਹੀਂ ਸੀ ਵੀ ਇੰਨਾ ਛੇਤੀ ਕੋਈ ਅਜੇ ਕੋਈ ਬੁਲਾਉਣ ਦੀ ਹੈ। ਉਹ ਗੱਲ ਚੱਲ ਰਹੀ ਹੈ, ਕੋਈ ਕਹਿ ਰਿਹਾ, ਕੋਈ ਕਿਸੇ ਨਾਲ ਗੱਲ ਚੱਲਦੀ ਹੈ।
ਤੁਸੀਂ ਗੱਲਬਾਤ ਤਾਂ ਆਪਦੇ ਵੱਲੋਂ ਤਾਂ ਨਹੀਂ ਲੜਾਈ ਕਰਦੇ, ਗੱਲਬਾਤ ਤਾਂ ਜਾਓਗੇ, ਉਹੀ ਗੱਲ ਵੀ ਸਾਨੂੰ ਦੱਸੋ ਕੀ ਹੈ। ਤੇ ਇਹਦੇ ਚ ਗੱਲ ਇੱਕ ਇਹ ਦੱਸੋ ਕਿ ਜਿਹੜੀ ਚੀਫ ਮਿਨਿਸਟਰ ਨੇ ਹੁਣ ਤੱਕ ਇਹ ਕਿਹਾ ਸੀ ਕਿ ਪੰਜਾਬ ਨਾਲ ਸੰਬੰਧਿਤ ਤਾਂ ਕੋਈ ਮੰਗ ਹੀ ਨਹੀਂ, ਜਦੋਂ ਤੁਸੀਂ ਜਾਓਗੇ ਤਾਂ ਉਹਨਾਂ ਮੰਗਾਂ ਤੇ ਹੀ ਗੱਲ ਹੋਏਗੀ ਨਾ ਜਿਹੜੀ ਚੀਫ ਮਿਨਿਸਟਰ ਜਾਂ ਪੰਜਾਬ ਨਾਲ ਸੰਬੰਧਿਤ ਨੇ।
ਦੂਜੀ ਤਾਂ ਕੋਈ ਮੰਗ ਹੀ ਨਹੀਂ ਜੀ, ਸਾਰੀਆਂ ਗੱਲਾਂ ਹੀ ਪੰਜਾਬ ਵਾਲੀਆਂ ਤਾਂ ਪੰਜਾਬ ਵਾਲਿਆਂ ਨੂੰ ਰੱਖੀਆਂ ਨੇ, ਜਿਹੜਾ ਕੇਂਦਰ ਵਾਲਾ ਤਾਂ ਸਾਡਾ ਮੰਗ ਪੱਤਰ ਹੀ ਵੱਖਰਾ ਜੀ।
ਉਹ ਮੋਟੀਆਂ-ਮੋਟੀਆਂ ਜਿਹੀਆਂ ਗੱਲਾਂ ਜੇਕਰ ਦੱਸੋ ਕਿਹੜੀਆਂ ਨੇ ਜਿਹੜੀਆਂ ਨਾਲ ਤੁਸੀਂ ਗੱਲ ਚੀਫ ਮਿਨਿਸਟਰ ਨਾਲ ਕਰਨੀ ਚਾਹੁੰਦੇ ਹੋ, ਜਾਂ ਪਹਿਲਾਂ ਖੇਤੀਬਾੜੀ ਮੰਤਰੀ ਸਹੀ।
ਮੈਨੂੰ ਇਹ ਲੱਗਦਾ ਵੀ ਉਹਦੀਆਂ ਰਹਿੰਦੀਆਂ ਮੰਗਾਂ ਦੇ ਵਿੱਚ ਤਾਂ ਇੱਕ ਤਾਂ ਉਹ ਪੰਜ ਫਸਲਾਂ ਤੇ MSP ਦੀ ਗੱਲ ਕਰਨੀ ਸੀ, ਜਿਹੜੀਆਂ ਪੰਜ ਫਸਲਾਂ ਦੀ MSP ਦੀ ਕਰਦੇ ਸੀ ਪੰਜਾਬ ਸਰਕਾਰ ਦੇ, ਜਿਵੇਂ ਮੱਕੀ ਹੈ, ਮਟਰ ਨੇ, ਆਲੂ ਨੇ, ਇਹੋ ਜਿਹੀਆਂ ਕੁਝ ਫਸਲਾਂ, ਬਾਸਮਤੀ ਆਇਆ ਵਿੱਚ ਉਹਦੇ, ਇਹਨਾਂ ਜਿਹੀਆਂ ਪੰਜ ਕੁ ਫਸਲਾਂ ਨੇ, ਮੇਰੇ ਨਾਂ ਨਹੀਂ ਹੁਣ ਚੇਤਾ ਪੂਰਾ, ਉਹ ਪੰਜ ਫਸਲਾਂ ਤੇ ਹੈ।
ਜੀ ਹਾਂ, ਪੰਜ ਫਸਲਾਂ ਸੀ
ਤੇ ਉਹ ਕੋਈ ਵੀ ਇਹੋ ਜਿਹੀ ਮੰਗ ਨਹੀਂ ਉਹਦੇ ਚ, ਅਵਾਰਾ ਪਸ਼ੂਆਂ ਵਾਲੀ ਹੈ, ਸੂਰਾਂ ਵਾਲੀ ਹੈ, ਤੇ ਉਹਦੇ ਚ ਇਹੋ ਜਿਹੀ ਕੋਈ ਮੰਗ ਹੀ ਨਹੀਂ ਜਿਹੜੀ ਮਤਲਬ ਪੰਜਾਬ ਚੋਂ ਬਾਹਰ ਹੋਵੇ। ਅਸੀਂ ਬਹੁਤ ਚਿਰ ਨਾਲ ਹਾਂ।
ਪੰਜਾਬ ਤੋਂ। ਹੁਣ ਇੱਕ ਇਹ ਹਾਲਾਤ ਪੈਦਾ ਹੁੰਦੇ ਨੇ, ਜਿਹੜਾ ਹਾਲਾਤ ਇਹ ਹੋਏ ਹੈ, ਇਸ ਹਾਲਾਤ ਦੇ ਵਿੱਚ ਤੁਹਾਡੀ ਆਪਣੀ ਰਾਏ ਕੀ ਹੈ ਕਿ ਜੀ ਜਾਣਾ ਚਾਹੀਦਾ ਮੀਟਿੰਗ ਦੇ ਵਿੱਚ ਜਿਹੜੀ ਜੇ ਬੁਲਾਈ ਹੈ, ਨਹੀਂ ਜਾਣਾ ਚਾਹੀਦਾ ਇਸ ਹਾਲਾਤ 'ਚ? ਕਿਉਂਕਿ ਕਾਰਨ ਇੱਕ ਘਟਨਾ ਵਾਪਰੀ ਹੋਈ ਹੈ ਤੁਰੰਤ ਦੂਜੇ ਫੋਰਮਾਂ ਤੇ ਉਹਨਾਂ ਨੇ ਉਹ ਕੀਤਾ ਤੇ ਤੁਹਾਨੂੰ ਗੱਲਬਾਤ ਨਹੀਂ।
ਮੇਰੀ ਤਾਂ ਆਪਦੀ ਤਾਂ ਪਰਸਨਲ ਜਥੇਬੰਦੀ ਨਾਲ ਤਾਂ ਨਹੀਂ ਅਜੇ ਕੋਈ ਰਾਏ ਕੀਤੀ। ਮੇਰੀ ਤਾਂ ਪਰਸਨਲ ਤਾਂ ਇਹ ਹੈ ਵੀ ਐਡੀ ਛੇਤੀ ਤਾਂ ਆਪਾਂ ਨੂੰ ਨਹੀਂ ਸੀ ਕਾਹਲ ਕਰਨੀ ਚਾਹੀਦੀ। ਜੇ ਐਨੀ ਕੀ ਗੱਲ ਹੈ ਵੀ ਉਧਰ ਜੇ ਸਾਥੀਆਂ ਨਾਲ ਇਹ ਕੁਝ ਵਾਪਰਿਆ ਤੇ ਕੱਲ੍ਹ ਨੂੰ ਅਸੀਂ ਮੀਟਿੰਗ 'ਚ ਬੈਠਾਂਗੇ ਉਹਨਾਂ ਨਾਲ, ਮੈਨੂੰ ਨਹੀਂ ਲੱਗਦੀ ਇਹ ਗੱਲ ਆਪਦੇ ਆਪ ਨੂੰ ਠੀਕ ਆ। ਜਥੇਬੰਦੀ 'ਚ ਅਸੀਂ ਵਿਚਾਰਨਾ।
ਜੀ, ਤੇ ਨਾਲ ਦੀ ਨਾਲ ਇੱਕ ਗੱਲ ਇਹ ਵੀ ਹੁੰਦੀ ਹੈ ਨਾ, ਮੀਟਿੰਗ ਚੀਫ ਮਿਨਿਸਟਰ ਨੇ ਤੋੜੀ ਹੈ ਤੇ ਚੀਫ ਮਿਨਿਸਟਰ ਮੀਟਿੰਗ ਬੁਲਾਏ ਫਿਰ ਤਾਂ ਕੋਈ ਗੱਲ ਵੀ ਹੁੰਦੀ ਹੈ, ਉੱਥੇ ਗੱਲ ਕੀਤੀ ਵੀ ਜਾਂਦੀ ਹੈ। ਤੇ ਕਹਿੰਦੇ ਖੇਤੀਬਾੜੀ ਮੰਤਰੀ ਕੋਲ ਤਾਂ ਹੱਕ ਕਿੰਨੇ ਕੁ ਨੇ, ਜਾਂ ਤੁਹਾਨੂੰ ਬੁਲਾ ਕੇ ਗੱਲ ਵੀ ਕਰ ਲੈਣਗੇ ਤਾਂ ਉਹਨਾਂ ਕੋਲ ਕੀ ਗੱਲ ਹੋਏਗੀ? ਕਿਉਂਕਿ ਕੱਲ੍ਹ ਨੂੰ ਇਹ ਹੁੰਦਾ ਕਿ ਸੈਸ਼ਨ ਚੱਲ ਰਿਹਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਕਿ ਇੱਥੇ ਮਤਲਬ 26 ਵਾਲਾ ਤੇ ਤਿਆਰੀ ਪੂਰੀ ਹੋਏਗੀ ਨਾ 26 ਨੂੰ ਧਰਨੇ ਵਾਲੀ ਤਾਂ।
ਦੇਖੋ, 26 ਦੇ ਧਰਨੇ ਦੇ ਵਿੱਚ ਕੋਈ ਜਿਹਦੇ ਕੰਡੀਸ਼ਨ ਉਹਨਾਂ ਦੀ ਹੈਗੀ ਵੀ 26 ਦੇ ਧਰਨੇ ਬਾਰੇ ਤੁਸੀਂ ਦੱਸੋ ਜੀ ਗਾਂਹ ਕਰਨਾ ਕਿ ਨਹੀਂ ਕਰਨਾ, ਫਿਰ ਤਾਂ ਪਹਿਲੀ ਵਾਰੀ ਰੱਖ ਦੇਣੀ ਚਾਹੀਦੀ ਹੈ। ਨਹੀਂ ਤਾਂ ਇਹ ਇੱਕ ਮੀਟਿੰਗ ਪਹਿਲਾਂ ਹੁੰਦੀ ਹੈ, ਉਸ ਤੋਂ ਬਾਅਦ ਜਥੇਬੰਦੀਆਂ ਬਹਿੰਦੀਆਂ ਨੇ, ਜਥੇਬੰਦੀਆਂ ਬਹਿ ਕੇ ਉਹਦੇ ਵਿਚਾਰ ਚਰਚਾ ਕਰਦੀਆਂ ਨੇ, ਕਰਨਾ ਕਿ ਨਹੀਂ ਕਰਨਾ, ਗਾਂਹ ਵਾਲਾ ਪ੍ਰੋਗਰਾਮ ਕੀ ਬਣ ਗਿਆ ਮੀਟਿੰਗ ਦਾ, ਕੀ ਮੰਗਾਂ ਦਾ ਬਣ ਗਿਆ। ਅਸਲ ਤਾਂ ਅਸੂਲ ਤਾਂ ਇਹ ਹੁੰਦਾ, ਉੱਥੇ ਤਾਂ ਇਹੀ ਕਹਿਣਾ ਹੁੰਦਾ ਵੀ ਜਿਹੜੀ ਤੁਸੀਂ ਸਾਡੇ ਦੀ ਮੰਗ ਪੱਤਰ ਤੇ ਚਰਚਾ ਕੀਤੀ ਹੈ, ਅਸੀਂ ਆਪਦੀ ਜਥੇਬੰਦੀਆਂ ਚਰਚਾ ਕਰਕੇ ਅਗਲੇ ਪ੍ਰੋਗਰਾਮ ਬਾਰੇ ਤਾਂ ਫਿਰ ਦੱਸਾਂਗੇ ਜੀ। ਤੇ ਐਡੀ ਤਾਂ ਮਤਲਬ ਕੋਈ ਕੰਡੀਸ਼ਨ ਕਰਕੇ ਜੇ ਮੀਟਿੰਗ ਰੱਖੀ ਹੋਈ ਹੈ, ਮੈਨੂੰ ਤਾਂ ਲੱਗਦੀ ਹੈ ਵੀ ਇਹ ਜਿਹੀ ਮੀਟਿੰਗ ਪ੍ਰਵਾਨ ਨਹੀਂ ਕਰਨੀ ਚਾਹੀਦੀ ਜਿਹੜੀ ਕੰਡੀਸ਼ਨ ਵਾਲੀ ਮੀਟਿੰਗ ਹੈ, ਕਰੇ ਭਾਵੇਂ ਨਾ ਕਰੇ ਕੋਈ ਸਰਕਾਰ।
ਖੈਰ ਪਹਿਲਾਂ ਤਾਂ ਕੰਡੀਸ਼ਨ ਨਹੀਂ ਹੋਊਗੀ, ਜਾ ਕੇ ਕੰਡੀਸ਼ਨ ਲਾ ਦੇਣਗੇ, ਮਤਲਬ ਪਹਿਲਾਂ ਲਿਖਤੀ ਤਾਂ ਕੋਈ ਕੰਡੀਸ਼ਨ ਨਹੀਂ ਵੀ ਇਸ ਲਈ ਤੁਸੀਂ ਆਓ ਜਾਂ ਜਾਓ, ਉਹਦੇ ਤਾਂ ਖੈਰ ਉਹਨਾਂ ਨੂੰ ਵੀ ਪਤਾ ਹੀ ਹੈ।
ਇਹ ਮੈਨੂੰ ਤਾਂ ਲੱਗਦਾ ਵੀ ਸਾਨੂੰ ਉਹਦੇ ਵਿੱਚ ਤਾਂ ਚੱਲ ਅਸੀਂ ਵਿਚਾਰ ਕਰਾਂਗੇ, ਅਸੀਂ ਜਾਈਏ ਕਿ ਨਾ ਜਾਈਏ।
ਤੇ ਇਹਦੇ ਤੋਂ ਇਲਾਵਾ ਜਿਹੜੀਆਂ ਸਾਰੀਆਂ ਮੰਗਾਂ ਮਸਲੇ ਇਸ ਤਰੀਕੇ ਦੇ ਨੇ ਔਰ ਗੱਲਬਾਤ ਜੋ ਐਟੀਟਿਊਡ ਹੈ ਹੁਣ ਸਟੇਟ ਦਾ, ਜਿਵੇਂ ਜੇ ਤੁਸੀਂ ਤੁਹਾਡੀ ਮੀਟਿੰਗ ਦੇ ਵਿੱਚ ਵੀ ਚਲੇ ਵੀ ਗਏ, ਮਾਮਲਾ ਹੱਲ ਨਾ ਹੋਇਆ, ਤਾਂ ਉਹ ਤਾਂ ਇਹ ਕਹਿਣਗੇ ਇਕੱਠ ਫੇਰ ਨਹੀਂ ਹੋਣ ਦੇਣਾ ਅਸੀਂ। ਤੇ ਜੇ ਜਿਹੜਾ ਮਾਹੌਲ ਹੋਣ ਲੱਗ ਰਿਹਾ ਹੈ, ਕਿਉਂਕਿ ਪੁਲਿਸ ਤੇ ਉਹਨਾਂ ਨੇ ਯਕੀਨ ਰੱਖਿਆ ਤੇ ਪੁਲਿਸ ਸਾਰਾ ਕੁਝ ਉਹੀ ਕੁਝ ਕਰ ਰਹੀ ਹੈ, ਤੇ ਫੇਰ ਕਹਿਣਗੇ ਵੀ ਇਕੱਠ ਨਹੀਂ ਹੋਣ ਦਿੰਦੇ, ਤਾਂ ਇਹਦਾ ਮਤਲਬ ਐਤਕੀ ਚੌਕਸ ਤਰੀਕੇ ਦੇ ਨਾਲ ਰਿਹਾ ਜਾਏਗਾ ਉਹਨੂੰ ਕਾਮਯਾਬ ਕਰਨ ਲਈ, ਜਾਂ ਪਹਿਲਾਂ ਤਾਂ ਕਿਉਂਕਿ ਸੁੱਤੇ ਸਿੱਧ ਵੀ ਬਹੁਤ ਜਾਣੇ ਫੜੇ ਗਏ, ਕਿਉਂਕਿ ਇੰਨਾ ਲੱਗਦਾ ਨਹੀਂ ਸੀ ਵੀ ਸ਼ਾਇਦ ਇਹ ਕੁਝ ਕਰਨ ਜਾਂ ਐਡੇ ਵੱਡੇ ਟਾਈਪ ਦੀ ਕੋਈ ਗੱਲ ਕਰਨਗੇ, ਕਿਉਂਕਿ ਪਹਿਲਾਂ ਕਦੇ ਇਸ ਢੰਗ ਨਾਲ ਐਡੀ ਵੱਡੀ ਫੜੋ ਫੜਾਈ ਹੋਈ ਨਹੀਂ ਸੀ ਇਹਨਾਂ ਦੇ ਵਿੱਚ।
ਚਲੋ ਅਸੀਂ ਤਾਂ ਉਹ ਗੱਲਬਾਤ ਦੇ ਵਿੱਚੋਂ ਸਮਝ ਗਏ ਸੀ ਵੀ ਇਸ ਤਰ੍ਹਾਂ ਦੀ ਘਰੇ ਜਾ ਕੇ ਪੈਣਾ ਤਾਂ ਹੁਣ ਸੰਭਵ ਨਹੀਂ ਹੈ, ਕਿਉਂਕਿ 3 ਤਰੀਕ ਦੀ ਗੱਲਬਾਤ ਚੋਂ ਮੁੱਖ ਮੰਤਰੀ ਤੋਂ ਸਾਨੂੰ ਪਤਾ ਲੱਗ ਗਿਆ ਸੀ ਵੀ ਛਾਪੇ ਤਾਂ ਅੱਜ ਦੇ ਰਾਤ ਨੂੰ 4 ਵਜੇ ਨੂੰ ਪੈਣ ਨੂੰ ਤਿਆਰ ਨੇ, ਤਾਂ ਹੋ ਸਕਦਾ ਹੁਣ ਵੀ ਆਪਣੇ ਮਗਰ ਲਾ ਦੇਣ। 3 ਦੀ ਰਾਤ ਨੂੰ ਆ ਕੇ ਪਹੁੰਚਿਆ ਸੀ ਤੇ ਉਸੇ ਰਾਤ ਹੀ ਛਾਪੇ ਪੈ ਗਏ। ਇਹ ਤਾਂ ਸਾਨੂੰ ਪਤਾ ਸੀ ਕਿਉਂਕਿ ਸਾਡਾ ਤਾਂ ਤਜਰਬਾ ਸੀ, ਤਾਂ ਬੁੱਝ ਗਏ ਸੀ। ਅੱਜ ਤਾਂ ਉਸੇ ਦਿਨ ਹੀ ਕਿਨਾਰਾ ਕਰ ਲਿਆ ਸੀ। ਚੱਲ ਮੇਰਾ ਫੜੇ ਜਾਣਾ ਤਾਂ
ਪਰ ਉਹ ਨਾਲ ਵਾਲਿਆਂ ਨੂੰ ਵੀ ਤਜਰਬੇ ਬਾਰੇ ਦੱਸਣਾ ਸੀ, ਭਾਈ ਅੱਜ ਘਰੇ ਨਾ ਪਿਓ, ਕਿਉਂਕਿ ਆਪਣਾ ਸਿਸਟਮ ਤਾਂ ਇਹ ਹੋ ਗਿਆ ਸ਼ਾਮ ਨੂੰ ਆ ਜਾਣ,
ਦੇਖੋ, ਇਹ ਤਾਂ ਅੰਡਰਸਟੈਂਡਿੰਗ ਗੱਲ ਸੀ, ਸਾਰਿਆਂ ਨੇ ਸਮਝ ਆਈ ਸੀ, ਉੱਥੇ ਵੀ ਸਮਝ ਆ ਗਈ ਸੀ। ਬੰਦਿਆਂ ਨੂੰ ਕਿਹਾ ਵੀ ਅਸੀਂ ਵੀ ਚੌਕਸ ਹੋਣਾ ਚਾਹੀਦਾ ਸਾਰਿਆਂ ਨੂੰ, ਤੇ ਇਹ ਜੋ ਐਵੇਂ ਨਾ ਲਓ ਮੁੱਖ ਮੰਤਰੀ ਦੀ ਗੱਲ ਨੂੰ।
ਕਿਉਂਕਿ ਉਹੀ ਜੀ ਚੌਕਸੀ ਉਹ ਸ਼ਾਇਦ ਇਹਨਾਂ ਨੂੰ ਵੀ ਪਤਾ ਸੀ। ਬਹੁਤ ਬੰਦੇ ਬਾਹਰੋਂ ਵੀ ਫੋਨ ਕਰ ਰਹੇ ਨੇ, ਉਹ ਕਹਿੰਦੇ ਸਾਨੂੰ ਬਾਹਰ ਬੈਠੇ ਜੇਕਰ ਇਹ ਸਾਡੀ ਜੱਜਮੈਂਟ ਸੀ ਕਿ ਜਦੋਂ ਐਂਬੂਲੈਂਸਾਂ ਸਿਵਲ ਸਰਜਨਾਂ ਨੂੰ ਆਰਡਰ ਕੀਤੇ ਜਾ ਰਹੇ ਨੇ ਕਿ 19 ਮਾਰਚ ਨੂੰ ਐਂਬੂਲੈਂਸਾਂ ਰਿਜ਼ਰਵ ਰੱਖਣੀਆਂ, ਬੱਸਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਉੱਧਰ ਲੱਡੇ ਤੇ ਇੱਧਰ ਪਟਿਆਲੇ ਬਾਕੀ ਪੁਲਿਸ ਇਕੱਠੀ ਕੀਤੀ ਜਾ ਰਹੀ ਹੈ ਡਿਫਰੈਂਟ ਜ਼ਿਲ੍ਹਿਆਂ ਦੀ, ਤਾਂ ਕੁਝ ਹੋਊ। ਕਹਿੰਦੇ ਕਿਸਾਨ ਲੀਡਰ ਜਿਹੜੇ ਨਾਲ ਬੈਠੇ ਸੀ ਇਹਨਾਂ ਨੂੰ ਕਿਉਂ ਸਮਝ ਨਹੀਂ ਆਈ ਵੀ ਕੁਝ ਹੋਊ, ਉੱਥੇ ਜਾ ਕੇ ਫੜ ਵੀ ਸਕਦੇ।
ਦੇਖੋ, ਅਸੀਂ ਤਾਂ 19 ਤਰੀਕ ਵਾਲੇ 18 ਦੀ ਸ਼ਾਮ ਨੂੰ ਰਾਤ ਨੂੰ ਕਿਨਾਰਾ ਕਰ ਗਏ ਸੀ।
ਉਹ ਸ਼ੰਕੇ ਤਾਂ ਸਾਨੂੰ ਖੜੇ ਹੋਏ ਸਗੋਂ ਵੀ ਹੋ ਸਕਦਾ ਉਹਨਾਂ ਦੇ ਕੋਈ ਕਿਸੇ ਕਿਸਮ ਦੇ ਅਟੈਕ ਦੀ ਤਿਆਰੀ ਹੋਵੇ, ਤਾਂ ਉਹਨਾਂ ਦੇ ਇੱਧਰੋਂ ਰੇਡਾ ਪਾ ਕੇ ਇੱਧਰੋਂ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ। ਅਸੀਂ ਤਾਂ ਪਹਿਲਾਂ ਹੀ ਕਿਨਾਰਾ ਕੀਤਾ ਸੀ, ਪਰ ਬਜਾਏ ਇੱਧਰ ਆਉਣ ਦੇ ਉਹ ਚਲੇ ਤਾਂ ਉੱਧਰ ਗਏ, ਉਹ ਵੀ 19 ਨੂੰ।
ਨਾ ਉਹ ਉਹਨਾਂ ਨੇ ਉਧਰ ਹੀ ਜਾਣਾ ਸੀ 19 ਨੂੰ, ਤਾਂ ਫਿਰ 19 ਨੂੰ ਤਾਂ ਉਧਰ ਹੀ ਕਰ ਰਹੇ ਸੀ ਉਹ, ਕਿਉਂਕਿ ਉਹਨਾਂ ਦਾ ਮੇਨ ਸੀ ਗੱਲਬਾਤ ਰਾਹੀਂ ਜਾਂਦੇ
ਨਹੀਂ, ਤਿਆਰੀ ਤਾਂ 18 ਨੂੰ ਹੋ ਰਹੀ ਸੀ ਜੀ ਉਹਨਾਂ ਦੀ, 18 ਨੂੰ ਅਸੀਂ ਕਿਨਾਰਾ ਕਰ ਗਏ।
ਜੀ। ਤੇ ਇਹ ਸਾਰੇ ਮਾਮਲੇ ਦੇ ਵਿੱਚ ਹੁਣ ਤੁਹਾਡੀ ਗੱਲਬਾਤ ਹੋਈ ਆ ਉਹਨਾਂ ਦੇ ਕਿਸੇ ਲੀਡਰ ਨਾਲ, ਜਾਂ ਉਹ ਕਹਿੰਦੇ ਹੁਣ ਮਦਦ ਜਾਂ ਆਪਾਂ ਕਿਵੇਂ ਕਰੀਏ, ਹੁਣ ਇਸ ਸੰਕਟ ਚੋਂ ਨਿਕਲੀਏ ਕਿਵੇਂ, ਜਾਂ ਕੋਈ ਹੋਰ ਜਿਹੜੇ ਬਾਹਰ ਬੰਦੇ ਹਜੇ ਵੀ ਹੈਗੇ ਨੇ ਕੁਛ?
ਨਹੀਂ, ਉਹਨਾਂ ਦਾ ਸੰਪਰਕ ਸਾਡਾ ਉਹਨਾਂ ਦੇ ਕਿਸੇ ਲੀਡਰ ਨਾਲ ਸੰਪਰਕ ਤਾਂ ਨਹੀਂ ਹੋਇਆ, ਪਰ ਇਹ ਉਹਨਾਂ ਨੂੰ ਪੁੱਛ ਕੇ ਅਸੀਂ ਕੋਈ ਉਹਨਾਂ ਦੀ ਮਦਦ ਕਰੀਏ ਜਾਂ ਉਹਨਾਂ ਨੂੰ ਪੁੱਛੀਏ ਵੀ ਹੁਣ ਆਪਾਂ ਇਹਦੀ ਕੋਈ ਮਦਦ ਕਰੀਏ ਜਾਂ ਨਾ ਕਰੀਏ, ਕੋਈ ਇਹ ਤਾਂ ਅੰਡਰਸਟੈਂਡ ਗੱਲ ਹੈ। ਇਹ ਤਾਂ ਵੈਸੇ ਵੀ ਮਨੁੱਖਤਾ ਦੇ ਤੌਰ ਤੇ ਗੱਲ ਆਉਂਦੀ ਹੈ ਵੀ ਸਾਨੂੰ ਇਸ ਹਾਲਤਾਂ ਦੇ ਵਿੱਚ ਜਦੋਂ ਕਿਸੇ ਸਾਥੀ ਤੇ ਕੋਈ ਸਰਕਾਰੀ ਜ਼ਬਰ ਹੁੰਦਾ, ਧੱਕਾ ਹੁੰਦਾ, ਤਾਂ ਉਦੋਂ ਆਪਾਂ ਨੂੰ ਉਹਦੀ ਮਦਦ ਤੇ ਆਉਣਾ ਚਾਹੀਦਾ। ਕੋਈ ਮੰਨੇ ਨਾ ਮੰਨੇ, ਉਹ ਹਰ ਇੱਕ ਦਾ ਆਪਦਾ ਆਪਦਾ ਫਰਜ਼ ਹੈ। ਅਸੀਂ ਉਹ ਨੈਤਿਕਤਾ ਦਾ ਹੀ ਫਰਜ਼ ਨੂੰ ਤਾਂ ਬੁੱਝਦੇ ਹਾਂ ਤੇ ਉਹਦੇ ਹਿਸਾਬ ਨਾਲ ਅਸੀਂ ਤਾਂ ਫੈਸਲਾ ਕਰਕੇ ਸਾਰੀਆਂ ਜਥੇਬੰਦੀਆਂ ਦੇ ਵਿੱਚ ਇਹ ਗੱਲ ਰੱਖੀ ਹੈ ਵੀ ਗੱਲਬਾਤ ਦੇ ਵਿੱਚ ਵੀ ਆਪਾਂ ਇਹ ਰੱਖਾਂਗੇ ਵੀ ਜਿਹੜੇ ਸਾਥੀ ਨੇ ਇਹ ਆਗੂ ਤੁਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਨੂੰ ਰਿਹਾ ਕਰੋ।
ਉਹਨਾਂ ਦਾ ਪਤਾ ਲੱਗਿਆ ਕਿ ਕੁਛ ਨੇ ਭੁੱਖ ਹੜਤਾਲ ਰੱਖੀ ਹੈ ਜੇਲ੍ਹ ਦੇ ਵਿੱਚ ਹੀ, ਕਿਸੇ ਨੇ ਕੁਛ ਕੀਤਾ, ਇਹੋ ਜਿਹਾ ਥੋੜਾ ਬਹੁਤ ਕੋਈ ਗੱਲ ਆ ਰਹੀ ਹੈ। ਤੇ ਕਈ ਜਗ੍ਹਾ ਤੇ ਧਰਨੇ, ਜਿਵੇਂ ਫਿਰੋਜ਼ਪੁਰ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਰਿਹਾਈ ਨਹੀਂ ਹੁੰਦੀ ਅਸੀਂ ਪੱਕਾ ਧਰਨਾ ਸਟਾਰਟ ਕਰਤਾ। ਜਿੱਥੇ ਜਿੱਥੇ ਜਿੰਨੀ ਕੁ ਸਟਰੈਂਥ ਹੋਏਗੀ, ਸ਼ਾਇਦ ਕਿਸਾਨ ਮਜ਼ਦੂਰ ਕਮੇਟੀ ਦੀ ਉਧਰ ਏਕਤਾ ਹੈ, ਜਾਂ ਤਰਨ ਤਾਰਨ ਵੀ ਉਹਨਾਂ ਨੇ ਠੀਕ ਠਾਕ ਜਿਹਾ ਧਰਨਾ ਲਾਇਆ, ਕਈ ਜਗ੍ਹਾ ਚੱਲ ਰਿਹਾ। ਪਰ ਤੁਹਾਡੇ ਤਜਰਬੇ ਚੋਂ ਕੀ ਲੱਗਦਾ, ਕਿੰਨਾ ਕੁ ਚਿਰ ਇਹ ਬੰਦੇ ਇਹਨਾਂ ਨੂੰ ਗ੍ਰਿਫਤਾਰ ਰੱਖਣਗੇ, ਕਦੋਂ ਕੁ ਛੱਡ ਸਕਦੇ ਨੇ, ਕੀ ਸਿਸਟਮ ਹੈ, ਜਾਂ ਗੱਲਬਾਤ ਲਈ ਵੀ ਫਿਰ ਸੱਦਾ ਦੇਣਗੇ ਜਾਂ ਉਹ ਹੀ ਛੱਡਣਗੇ, ਕਿਸ ਟਾਈਪ ਦੀ ਗੱਲ ਲੱਗਦੀ ਹੈ ਜਦੋਂ ਜਦੋਂ ਇਹੋ ਜਿਹੇ ਹਾਲਾਤ ਆਉਂਦੇ ਨੇ, ਪੈਦਾ ਹੁੰਦੇ ਨੇ?
ਦੇਖੋ, ਇਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਵਾਲੀ ਗੱਲ ਜੁੜੀ ਹੋਈ ਹੈ, ਉਹਦੇ ਕਰਕੇ ਕੀ ਹੈ ਵਾਧਾ ਘਾਟਾ ਕੀ ਹੋ ਸਕਦਾ, ਇਸ ਕਰਕੇ ਅਸੈਸਮੈਂਟ ਦਰੁਸਤ ਨਹੀਂ ਬਣ ਰਹੀ। ਵੈਸੇ ਤਾਂ ਉਹਨਾਂ ਨੂੰ ਧਰਨਾ ਇਹ ਮੋਰਚਾ ਚੱਕਣ ਤੱਕ ਇਹੀ ਗੱਲ ਹੀ ਸੀ, ਬਾਕੀ ਤਾਂ ਦਿੱਕਤ ਕੋਈ ਹੈ ਨਹੀਂ ਉਹਨਾਂ ਨੂੰ ਰਿਹਾ ਕਰਨ ਦੀ। ਉਹਨਾਂ ਨੂੰ ਤਾਂ ਰਿਹਾ ਕੀਤਾ ਹੀ ਜਾ ਸਕਦਾ, ਕਿਉਂਕਿ ਉਹਨਾਂ ਦਾ ਸਿਰ ਮਨੋਰਥ ਸੀ, ਉਹਨਾਂ ਨੇ ਆਪਦਾ ਮਨੋਰਥ ਪੂਰਾ ਕਰ ਲਿਆ। ਇਹਦੇ ਸਿਰ ਤੇ ਉਹਨਾਂ ਨੂੰ ਆਪਦੇ ਕਾਮਯਾਬ ਹੋਏ ਹੋਏ ਸੀ ਮੂਵਮੈਂਟ ਦਾ ਇੱਕ ਮੋਰਚਾ ਜਿਹੜਾ ਇੰਨੇ ਚਿਰ ਤੋਂ ਅੜਿਆ ਪਿਆ ਸੀ, ਅਸੀਂ ਚੁਕਾਤਾ। ਅਸੀਂ ਰਾਹ ਕਰਾ ਕੇ ਵਾਹਵਾ ਬੱਲੇ ਬੱਲੇ ਖੱਟ ਲਈ, ਨਾ ਕੋਈ ਹਿੰਗ ਲੱਗੀ, ਨਾ ਫਟਕੜੀ, ਨਾ ਕੋਈ ਜ਼ਖਮੀ, ਨਾ ਲਾਠੀ ਚਾਰਜ, ਨਾ ਕੁਛ ਨਹੀਂ ਆਇਆ। ਚੁਕਾ ਕੇ ਅਸੀਂ ਮੋਰਚਾ ਕਲੀਅਰ ਕਰਤਾ। ਇਹ ਆਪਣੇ ਮਿਸ਼ਨ ਦੇ ਵਿੱਚ ਉਹ ਕਾਮਯਾਬ ਹੋਏ ਨੇ, ਇਹਦੇ ਤਾਂ ਗੁਣਗਾਨ ਗਾਉਣਗੇ ਉਹ। ਇਹਨਾਂ ਹਾਲਤਾਂ ਦੇ ਵਿੱਚ ਲੀਡਰਸ਼ਿਪ ਨੂੰ ਅੰਦਰ ਰੱਖ ਕੇ ਤਾਂ ਮੈਨੂੰ ਲੱਗਦਾ ਕੋਈ ਫਾਇਦਾ ਹੋਣ ਵਾਲਾ ਨਹੀਂ, ਬਦਨਾਮੀ ਤੋਂ ਸਿਵਾ।
ਨਹੀਂ, ਡੱਲੇਵਾਲ ਸਾਹਿਬ ਦਾ ਤਾਂ ਠੀਕ ਹੀ ਸੌਖਾ ਹੀ ਕੰਮ ਹੈ, ਤਾਂ ਐਂਬੂਲੈਂਸ 'ਚ ਨੇ, ਕਿਸੇ ਹਸਪਤਾਲ 'ਚ ਦਾਖਲ ਕਰ ਦੇਣਗੇ, ਬਸ ਇੰਨਾ ਹੀ ਹੈ ਕਿ ਉੱਥੇ ਨਹੀਂ ਕਰਨਗੇ ਭਾਈ, ਇਲਾਜ ਚੱਲ ਰਿਹਾ, ਇਲਾਜ ਚੱਲਦਾ ਰਹੂਗਾ, ਜਿਵੇਂ ਬਾਪੂ ਸੂਰਤ ਸਿੰਘ ਵਾਂਗ ਬਹੁਤ ਸਾਲ ਚੱਲੀ ਗਿਆ ਕਿਸੇ ਹਸਪਤਾਲ ਦੇ ਵਿੱਚ। ਜੇ ਉਹ ਆਪਣਾ ਐਵੇਂ ਕੰਟੀਨਿਊ ਵੀ ਰੱਖਣਾ ਚਾਹਣਗੇ ਤਾਂ ਸਟੇਟ ਲਈ ਤਾਂ ਇਹ ਕੋਈ ਬਹੁਤ ਬੜੀ ਗੱਲ ਨਹੀਂ ਹੈ ਤੇ ਮਾਅਨੇ ਨਹੀਂ ਰੱਖਦੀ ਫਿਰ ਗੱਲ ਉਸ ਤੋਂ ਬਾਅਦ।
ਚਲੋ ਇਹਨਾਂ ਹਾਲਤਾਂ ਦੇ ਵਿੱਚ ਆਪਣੇ ਵਾਸਤੇ ਤਾਂ ਇਹ ਪਹਿਲੀ ਨਵੀਂ ਹਾਲਤ ਬਣੀ ਆ, ਇਹਦੇ ਬਾਰੇ ਜ਼ਿਆਦਾ ਕੁਝ ਨਹੀਂ ਕਹਿ ਰਿਹਾ।
ਤੇ ਇਸੇ ਹਾਂ ਨਹੀਂ ਠੀਕ ਹੈ, ਉਹ ਇਸੇ ਹਾਲਾਤ ਦੇ ਵਿੱਚ ਕਿਉਂਕਿ ਹੁਣ ਉਹਨਾਂ ਦਾ ਜਿਹੜਾ ਇੱਕ ਖਤਰਾ ਸੀ ਉਹ ਟਲ ਗਿਆ। ਜਿਹੜਾ ਖਤਰਾ ਪਹਿਲਾਂ ਕਿਹਾ ਜਾ ਰਿਹਾ ਸੀਗਾ, ਸਾਰਿਆਂ ਨੇ ਕਿਹਾ, ਸਾਰੇ ਇਕੱਠੇ ਵੀ ਹੋਏ ਕਿ ਚਲੋ ਜਾਨ ਨੂੰ ਖਤਰਾ ਨਹੀਂ ਹੋਣਾ ਚਾਹੀਦਾ, ਬਾਕੀ ਗੱਲਾਂ ਤਾਂ ਬਾਅਦ ਦੇ ਵਿੱਚ ਨੇ। ਚੰਗਾ ਹੈ, ਉਹਨਾਂ ਦੀ ਉਮਰ ਦਰਾਜ ਹੋਵੇ, ਉਹ ਮੀਟਿੰਗ ਦੇ ਵਿੱਚ ਬੈਠਦੇ ਨੇ, ਆਰਗੂਮੈਂਟ ਕਰਦੇ ਨੇ, ਗੱਲਬਾਤ ਦੇ ਵਿੱਚ ਸ਼ਾਮਲ ਹੁੰਦੇ ਰਹੇ।
ਹਾਂ ਜੀ, ਹਾਂ ਜੀ।
ਇਹਦਾ ਮਤਲਬ ਸਿਹਤਯਾਬ ਤਾਂ ਕੰਪੈਰੀਟਿਵਲੀ ਪਹਿਲਾਂ ਨਾਲੋਂ ਹੋਏ ਹੀ ਨੇ, ਇਹ ਤਾਂ ਇੱਕ ਠੀਕ ਗੱਲ ਹੈ ਬਾਕੀ ਦੇ ਮੁਕਾਬਲੇ। ਤੇ ਪਰ ਜਿਹੜਾ ਹੁਣ ਇਹ ਓਵਰਆਲ ਮੂਵਮੈਂਟ ਹੈ, ਨੈਸ਼ਨਲ ਲੈਵਲ ਦੀ ਕੋਈ ਮੀਟਿੰਗ ਇਸ ਸਿਚੁਏਸ਼ਨ ਨੂੰ ਲੈ ਕੇ ਐਸਕੇਐਮ ਦੀ ਕੋਈ ਸੰਭਾਵਨਾ ਜਾਂ ਜਿਸ ਤਰੀਕੇ ਦੀ ਕੋਈ ਗੱਲਬਾਤ ਤੇ ਚਰਚਾ ਕਰਨ ਦੀ?
ਦੇਖੋ ਅਜੇ ਹੁਣ ਜਿਹੜੀ ਆ ਨਵੀਂ ਸਿਚੁਏਸ਼ਨ ਦੇ ਵਿੱਚ ਕੋਈ ਮੈਂ ਇੱਕ ਸੰਪਰਕ 'ਚ ਨਹੀਂ ਆਇਆ, ਕਿਉਂਕਿ ਮੈਂ ਪਟਿਆਲੇ ਜੇ ਆ ਕੇ ਖੜੇ ਸੀਗਾ ਉਦੋਂ ਮੀਟਿੰਗ ਦੇ ਵਿੱਚ, ਮੈਂ ਟਾਈਮ ਵੀ 8 ਦੀ ਜਗ੍ਹਾ 8:30 ਲਿਆ, ਮੇਰੀ ਗੱਲ ਨਹੀਂ ਹੋ ਸਕੀ ਸਾਥੀਆਂ ਨਾਲ। ਹੁਣੇ ਜਦੋਂ ਆਪਾਂ ਗੱਲ ਕਰਦੇ ਉਦੋਂ ਝੱਲਾ ਸਿੰਘ ਦਾ ਫੋਨ ਆਇਆ ਸੀ, ਮੈਂ ਦੁਬਾਰੇ ਗੱਲ ਕਰਦਾ ਉਹਨਾਂ ਨਾਲ, ਕੀ ਹਾਲਤ ਹੈ, ਕਿਹੋ ਜਿਹੀ ਹੈ, ਕੀ ਕਰਨਾ ਹੈ, ਇਹ ਤੋਂ ਬਾਅਦ ਕਰ।
ਤੇ ਅਜੇ ਤਾਂ ਫਿਰ ਤੁਸੀਂ ਮੀਟਿੰਗ ਬਾਰੇ ਵੀ ਗੱਲ ਕਰਨੀ ਹੈ ਤੇ ਬਾਕੀ ਦੀਆਂ ਚੀਜ਼ਾਂ ਵੀ ਜਿਹੜੀਆਂ ਚੀਫ ਮਿਨਿਸਟਰ ਨਾਲ ਜਾਂ ਬਾਕੀ ਦੀਆਂ ਚੀਜ਼ਾਂ, ਉਸੇ ਕਿਤੇ ਤੁਹਾਡੇ ਨਾਲ ਵੀ ਆਈ ਨਾ ਕਰਨਗੇ, ਤੁਸੀਂ ਮੀਟਿੰਗ ਲਈ ਚਲੇ ਜਾਵੋ, ਮੁੜਦੇ ਤੁਸੀਂ ਵੀ ਸਾਰੇ ਅਰੈਸਟ ਹੋ ਜਾਓ ਜਿਵੇਂ ਉਹਨਾਂ ਨਾਲ ਕੀਤਾ ਹੈ।
ਹਾਂ ਜੀ, ਹਾਂ,
ਬੇਭਰੋਸਗੀ ਤਾਂ ਇੱਕ ਹੋਈ ਜਾਂਦੀ ਹੈ, ਗਰੰਟੀ ਕੀ ਹੈ? ਜੇ ਉਹਨਾਂ ਨਾਲ ਹੋ ਗਿਆ ਤਾਂ ਤੁਹਾਡੇ ਨਾਲ ਵੀ ਹੋ ਸਕਦਾ।
ਬਿਲਕੁਲ ਠੀਕ ਹੈ ਇਹ, ਬਿਲਕੁਲ ਠੀਕ ਹੈ ਤੁਹਾਡੀ ਗੱਲ ਇਹ। ਉਹੋ ਜਿਹਾ ਹਿਸਾਬ ਕਿਤਾਬ ਦੇਖ ਲਾਂਗੇ, ਉਹੋ ਜਿਹਾ ਹਿਸਾਬ ਕਿਤਾਬ ਕਰਕੇ ਵਗ ਜਾਂਗੇ ਆਪਾਂ, ਭੇਜਾਂਗੇ ਫਿਰ ਉਹਨਾਂ ਨੂੰ ਜਿਹੜੇ ਭਾਈ ਤੁਸੀਂ ਜਾਇਓ, ਜੇ ਅਰੈਸਟ ਹੋ ਗਏ ਤਾਂ ਕੋਈ ਗੱਲ ਨਹੀਂ, ਜੇ ਅਰੈਸਟ ਵਿੱਚ ਝੋਲਿਆਂ 'ਚ ਕੱਪੜੇ ਪਾ ਕੇ ਲੈ ਕੇ ਜਾਇਓ, ਅਰੈਸਟ ਕਰ ਲੈਣਗੇ ਤਾਂ ਕਿ ਤੁਹਾਨੂੰ ਘਰਦਿਆਂ ਨੂੰ ਛੇਤੀ ਮਗਰ ਨਾ ਆਉਣਾ ਪਵੇ, ਉਹ ਹਿਸਾਬ ਕਿਤਾਬ ਦੇਖ ਲਾਂਗੇ।
ਕਿਉਂਕਿ ਭਰੋਸਾ ਕਿਵੇਂ ਬਣੇ, ਇਹ ਗੱਲ ਤਾਂ ਬੇਭਰੋਸਗੀ ਦੀ ਹੈ ਨਾ। ਬੰਦੇ ਸੱਦ ਕੇ ਤੁਸੀਂ ਜਦੋਂ ਗ੍ਰਿਫਤਾਰ ਕਰ ਲੈਂਦੇ ਹੋ ਤਾਂ ਜਿਹੜਾ ਇੱਕ ਭਰੋਸਾ ਆਪਸ ਦੇ ਵਿੱਚ ਬਣਿਆ ਹੁੰਦਾ ਕਿ ਐਂ ਕੋਈ ਨਹੀਂ ਕਰਦਾ ਭਾਈ, ਜਿਵੇਂ ਇਹ ਹੋ ਗਿਆ, ਤਾਂ ਭਰੋਸਾ ਤਾਂ ਟੁੱਟ ਹੀ ਜਾਂਦਾ ਨਾ।
ਹਾਂ।
ਇਹ ਸਵਾਲ ਤਾਂ ਤੁਸੀਂ ਲਾਜ਼ਮੀ ਕਰੋਗੇ ਹੀ ਕਿ ਵੀ ਅਸੀਂ ਆਵਾਂਗੇ, ਕੋਈ ਨਹੀਂ, ਦੱਸੋ ਤੇ ਮਨਸ਼ਾ ਕੀ ਹੈ, ਮੌਕੇ ਤੇ ਫੜਨ ਦੀ ਹੈ ਜਾਂ ਸਾਨੂੰ ਘਰ ਆਉਣ ਦੇਣ ਦਿਓ, ਕੀ ਕਰੋਗੇ? ਇਹ ਸਵਾਲ ਤਾਂ ਪਹਿਲਾਂ ਹੀ ਸਵਾਲ ਬਣਦਾ ਮੈਨੂੰ ਲੱਗਦਾ।
ਬਿਲਕੁਲ ਠੀਕ ਹੈ ਇਹ, ਬਿਲਕੁਲ ਠੀਕ ਹੈ ਤੁਹਾਡਾ ਸਵਾਲ ਇਹ, ਉਸੇ ਤਰ੍ਹਾਂ ਇਹ ਤਾਂ ਸਾਡੇ ਵਿਚਾਰ ਨਾਲ ਅਜੇ ਕੱਲ ਵਾਪਰ ਕੇ ਹਟੀ, ਅੱਜ ਪੁਰਾਣੀ ਕਿਵੇਂ ਹੋ ਗਈ?
ਤੇ ਇਸ ਮਾਮਲੇ ਦੇ ਵਿੱਚ ਤਾਂ ਇਹ ਪਾਰਟੀ ਨੇ ਇੱਕ ਪ੍ਰਾਪਤੀ ਕੀਤੀ ਹੈ। ਵੈਸੇ ਇੱਕ ਸਾਰੇ ਤੁਹਾਡੇ ਜਥੇਬੰਦੀਆਂ ਤੇ ਵੀ ਲੋਕ ਨਾ ਲਿਖਦੇ ਨੇ, ਦੋਸ਼ ਲਾਉਂਦੇ ਨੇ, ਕਹਿੰਦੇ ਕਿਸਾਨਾਂ ਨੇ ਹੀ ਵੋਟ ਪਾਈ ਆ 80% ਆਮ ਆਦਮੀ ਪਾਰਟੀ ਨੂੰ, ਹੁਣ ਉਹੀ ਨਜ਼ਾਰੇ ਲੈਣ ਜਿਹੜੇ ਵੋਟ ਪਾਈ ਹੈ।
ਫਿਰ ਨਵਾਂ ਤਾਂ ਪੁਰਾਣੇ ਤਾਂ ਪਹਿਲਾਂ ਗਏ ਗਏ ਗੁਜਰੇ ਸੀ, ਇਹ ਗਏ ਗੁਜਰਾਂ ਦੀ ਲਾਈਨ 'ਚ ਅਜੇ ਗਏ ਨਹੀਂ ਸੀ, ਇਹ ਹੁਣ ਜਾ ਵੜੇ। ਅੱਗੇ ਨੂੰ ਹੁਣ ਹੋਰ ਕਿਸੇ ਨਵੇਂ ਨੂੰ ਦੇਖ ਲੈਣਗੇ। <laughs> ਇਹ ਦੇਖੇ ਨਹੀਂ ਸੀ।
ਤੇ ਦੇਖੋ, ਹਾਂ, ਇਹਨਾਂ ਤੇ ਇਹ ਕਹਿੰਦੇ ਸੀ ਅਸੀਂ ਤਾਂ ਚਲੋ ਸ਼ਹੀਦ ਭਗਤ ਸਿੰਘ ਵਰਗੇ, ਪੱਗਾਂ ਤਾਂ ਤੁਹਾਡੇ ਵਰਗੀਆਂ ਬੰਨੀਆਂ ਨੇ ਨਾ ਬਿਲਕੁਲ ਹੀ, ਤੇ ਨਾਲ
ਹਾਂ ਜੀ, ਉਹ ਫਿਰ ਨਾਟਕ ਕਰਨ ਦੇ ਵਿੱਚ ਤਾਂ ਪੂਰੇ ਤੇਜ਼ ਨੇ ਨਾ ਜੀ ਇਹ।
ਜਿਹੜੇ 3 ਸਾਲ ਹੁਣ ਤੱਕ ਪੂਰੇ ਹੋ ਗਏ, ਮੰਨ ਲਓ ਕਿਸਾਨੀ ਦੇ ਨਾਲ ਐਨਾਲਿਸਿਸ ਕਰਨਾ ਹੋਵੇ ਇਸ ਗਵਰਨਮੈਂਟ ਦਾ 3 ਸਾਲਾਂ 'ਚ, ਜੇ ਤੁਸੀਂ ਕੋਈ ਗੱਲ ਕਰਨੀ ਹੋਵੇ ਕਿਸਾਨੀ ਲਈ ਤੇ ਮਜ਼ਦੂਰਾਂ ਲਈ ਕੁਝ ਫਾਇਦੇ ਹੈ ਨੇ, ਕੋਈ ਗੱਲ ਪੋਜ਼ਿਟਿਵ, ਕੋਈ ਹਾਂ ਪੱਕੀ ਗੱਲ ਜਿਹੜੀ ਇਹਨਾਂ ਨੇ ਕੀਤੀ ਹੋਵੇ, ਲੱਗਦੀ ਹੋਵੇ 3 ਸਾਲਾਂ ਦੇ ਵਿੱਚ?
ਮੈਨੂੰ ਹਮੀਰ ਜੀ ਕੋਈ ਮੈਨੂੰ ਨਹੀਂ ਲੱਗੀ ਵੀ ਇੱਕ, ਮੈਨੂੰ ਸਿਰਫ ਇੱਕ ਗੱਲ ਇਹਨਾਂ ਦੀ ਪੋਜ਼ੀਟਿਵ ਲੱਗੀ ਵੀ ਜਿਹੜੀ ਬਿਜਲੀ ਦੀ ਸਪਲਾਈ ਹੈ ਝੋਨੇ ਵੇਲੇ, ਕਿਸਾਨਾਂ ਤੋਂ ਸੁਣਦੇ ਆਮ ਵੀ ਉਹਦੇ ਵਿੱਚ ਪਹਿਲਾਂ ਨਾਲੋਂ ਕੁਝ ਸੁਧਾਰ ਫਰਕ ਪਿਆ। ਦਿਨ ਵੇਲੇ ਦਿੰਦੇ ਰਹੇ ਹੈ ਤੇ ਵੱਧ ਘੰਟੇ ਕੁਝ ਦਿੰਦੇ ਰਹੇ ਹੈ, ਐ ਵੀ ਇਹ ਕੋਸ਼ਿਸ਼ ਉਧਰ ਨੂੰ ਕੀਤੀ ਹੈ। ਬਾਕੀ ਤਾਂ ਮੈਨੂੰ ਨਹੀਂ ਕੋਈ ਲੱਗਦਾ ਦਿਖਦਾ ਕਿਸਾਨੀ ਵਾਸਤੇ ਕੋਈ ਇਹਨਾਂ ਦਾ ਕੀਤਾ ਹੈ। ਜੇ ਇੱਕ ਬਿਜਲੀ ਦੇ ਘਰਾਂ ਦੇ ਬਿਜਲੀ ਦੇ ਬਿੱਲਾਂ ਦਾ ਕੀਤਾ ਹੈ, ਉਹ ਵੀ ਤਕਰੀਬਨ ਸਮੁੱਚੇ ਵਰਗ ਲਈ ਕੀਤਾ, ਸਾਰਿਆਂ ਦਾ ਕੀਤਾ ਹੈ। ਜੇ ਕੋਈ ਚੰਗੀ ਗੱਲ ਕੀਤੀ ਹੋਊਗੀ ਤੇ ਆਪਾਂ ਲੁਕਾਵਾਂਗੇ, ਫਿਰ ਤਾਂ ਲੋਕ ਕਹਿਣਗੇ ਵੀ ਆਹ ਕਾਹਤੋਂ ਲੁਕੋ ਗਏ। ਇਹੀ ਜਿਹੀ ਗੱਲ ਤਾਂ ਕੁਛ ਕੀਤੀ ਹੈ ਕਿਸਾਨੀ ਵਾਸਤੇ ਕੋਈ
ਜਿਹੜੀਆਂ ਉਹ ਸਾਰੀਆਂ ਗੱਲਾਂ ਸੀ ਕਿ ਮੁਰਗੀ ਦੇ ਵੀ ਪੈਸੇ ਮਿਲਣਗੇ, ਬੱਕਰੀ ਦੇ ਵੀ ਮਿਲਣਗੇ, ਇਹ ਮਿਲੇ ਸੀ ਕਿਤੇ ਨਾ ਕਿਤੇ ਜਾਂ ਨਹੀਂ ਮਿਲੇ?
ਉੱਧਰਲਾ ਤਾਂ ਉਹ ਤਾਂ ਭਾਵੇਂ ਨਾ ਦਿੰਦੇ, ਉਹ ਇਹ ਕਹਿਣ ਦੇ ਨਾਲੋਂ ਤਾਂ ਚੰਗਾ ਸੀਗਾ ਜਿੰਨਾ ਕਰ ਸਕਦੇ ਫੌਰੀ ਕਰ ਦਿੰਦੇ, ਕਿਉਂ ਨਹੀਂ ਹੋਇਆ। ਇਹ ਸਾਰਾ ਕੁਝ ਤਾਂ ਮੈਨੂੰ ਲੱਗਦਾ ਗੱਲਾਂ ਦੇ ਕੜਾਹ ਹੀ ਹੈ।
ਅੱਛਾ, ਉਹ ਹੋਇਆ ਹੀ ਨਹੀਂ ਬਿਲਕੁਲ ਹੀ। ਚਲੋ ਐਲਾਨ ਕਰ ਦਿੰਦੇ ਨੇ, ਖੈਰ ਐਲਾਨ ਬਹੁਤ ਸਾਰੀਆਂ ਪਾਰਟੀਆਂ ਕਰਦੀਆਂ ਨੇ, ਇਹ ਵੀ ਉਵੇਂ ਹੀ ਕਰਦੇ ਨੇ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਦਾ ਵਾਹ ਤਾਂ ਪਏਗਾ ਹੀ, ਗੱਲਬਾਤ ਲਈ ਵੀ ਸੱਦਿਆ ਤੁਹਾਨੂੰ ਤਾਂ ਸੱਦਿਆ ਹੀ ਹੈ, ਦੂਜਿਆਂ ਨੂੰ ਵੀ ਉਡੀਕ ਕਰਦੇ ਆ ਕਿ ਜੇਲ੍ਹਾਂ ਦੇ ਵਿੱਚੋਂ ਛੱਡਣਗੇ ਤਾਂ ਕਿ ਆਮ ਤੌਰ ਦੇ ਉੱਤੇ ਇੱਕ ਗੱਲਬਾਤ ਉਸ ਲੈਵਲ ਦੀ ਸ਼ੁਰੂ ਹੋਏ। ਨਹੀਂ ਤਾਂ ਜੇ ਲੁਧਿਆਣੇ ਦੀ ਇਲੈਕਸ਼ਨ ਦਾ ਤਾਂ ਜੇ ਅਨਾਉਂਸਮੈਂਟ ਨਹੀਂ ਹੋਈ, ਖਬਰਾਂ ਜ਼ਿਆਦਾ ਦੇਰ ਚੱਲੇ ਤਾਂ ਕਿਸਾਨੀ ਤੇ ਸਰਕਾਰ ਚ ਟਸਲ ਫਿਰ ਉਨੀ ਲੰਮੀ ਚਲਾਉਣੀ ਪਏਗੀ ਫਿਰ ਤਾਂ। ਜੇ ਲੁਧਿਆਣਾ ਜੇ ਇੱਕ ਇਲੈਕਸ਼ਨ ਜਿੱਤਣ ਦੇ ਲਈ ਉਹ ਇੰਨੀ ਜ਼ਿਆਦਾ ਟਸਲ ਹੈ ਤਾਂ ਇਹਦੀ ਪੋਲੀਟੀਕਲ ਕੀਮਤ ਕਿੰਨੀ ਦੇਣੀ ਪਏਗੀ? ਕਿ ਕਿਸਾਨੀ ਦੇ ਨਾਲ ਟਕਰਾ ਕੇ ਪੋਲੀਟੀਕਲ ਕੀਮਤ ਜ਼ਿਆਦਾ ਹੋਊਗੀ ਜਾਂ ਸਹਿਮਤੀ ਨਾਲ ਪੋਲੀਟੀਕਲ ਕੀਮਤ ਜ਼ਿਆਦਾ ਹੋਏਗੀ? ਇਹ ਐਨਾਲਿਸਿਸ ਆਪੋ ਆਪਣੇ ਸਰਕਾਰ ਨੇ ਵੀ ਆਪਣਾ ਕੀਤਾ ਹੋਣਾ, ਸ਼ਾਇਦ ਬਾਕੀ ਲੋਕ ਵੀ ਕਰਨਗੇ। ਦੇਖਦੇ ਹਾਂ ਕੀ ਬਣ ਰਿਹਾ ਤੇ ਉਮੀਦ ਰੱਖਦੇ ਹਾਂ ਕਿ ਕੁਝ ਨਾ ਕੁਝ ਆਏਗੀ। ਭਗਵੰਤ ਮਾਨ ਹੁਣੀ ਕਹਿ ਰਹੇ ਨੇ ਕਿ ਮੈਨੂੰ ਖੇਤੀ ਵੀ ਜ਼ਿਆਦਾ ਆਉਂਦੀ ਹੈ, ਮੈਂ ਜਾਂਦਾ ਖੇਤਾਂ ਦੇ ਵਿੱਚ ਵੀ, ਸਾਰੇ ਕੁਛ ਦਾ ਪਤਾ ਵੀ ਹੈ। ਜੇ ਪਤਾ ਹੀ ਲੱਗ ਜੇ, ਤੁਹਾਡਾ ਤਾਂ ਗੁਆਂਢੀ ਹੈ, ਵੈਸੇ ਤੁਹਾਨੂੰ ਕਾਫੀ ਚੀਜ਼ਾਂ ਪਤਾ ਨੇ ਇੱਕ ਦੂਜੇ ਦੀਆਂ ਕਿ ਉਹ ਜਾਂਦਾ ਜਾਂ ਨਹੀਂ ਜਾਂਦਾ। ਤੇ ਚਲੋ ਸਮੱਤ ਆਵੇ ਤਾਂ ਆਪਣੇ ਆਪ ਦੇ ਵਿੱਚ ਹੀ ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਉਗਰਾਹਾਂ ਸਾਹਿਬ।
ਧੰਨਵਾਦ ਜੀ, ਧੰਨਵਾਦ।